ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਅੱਜ ਦਸ਼ਮੇਸ਼ ਲਾਤੀ ਬਾਈ ਫਾਰਮ ਤੇ। ਉਹ ਜਾਂਦੀ ਆ ਰਾਣੀ। ਓਕੇ ਆ, ਬੰਦਾ ਕਹਿੰਦਾ ਓਕੇ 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 ਆ। ਕਣਕ ਇਹਨਾਂ ਦੀ ਚੜ੍ਹਾ ਲਈ ਬਹੁਤ ਜ਼ਿਆਦਾ ਹਨਾ, ਸਿਰੇ ਭਰਿਆ, ਮਤਲਬ ਹੁਣ ਫੁੱਲ ਵੱਢਣ ਵਾਲੀ ਉਹ ਆ। ਵੀ ਅੰਕਲ ਕਹਿੰਦਾ ਹਨਾ ਵੀ ਉੱਧਰ ਮਸ਼ੀਨ ਭੇਜੀ ਤੀ, ਉੱਥੇ ਤਾਂ ਜਿੰਨਾ ਵੀ ਨਾ ਬਾਈ, ਇਹੋ ਜਿਹੇ ਬੰਦੇ ਹਨਾ ਵੀ ਦੇਖ ਲਓ ਜਿੰਨਾ ਮਰਜ਼ੀ ਉਹ ਆ, ਭਾਵੇਂ ਕਣਕ ਹਜੇ 4 ਦਿਨ ਨੂੰ ਵੱਢ ਹੁੰਦੀ ਤੀ, ਉਹ ਜਿੱਥੇ ਮਸ਼ੀਨ ਚੱਲਦੀ ਸੀ ਨਾ ਉੱਥੇ ਥੋੜ੍ਹੀ ਨਰਮਾਈ ਤੀ ਹਜੇ ਏਰੀਏ ਦੇ ਵਿੱਚ, ਵੀ ਕਣਕਾਂ ਉੱਥੇ ਨਰਮ ਤੀਆਂ। ਕਹਿੰਦਾ ਇੱਥੇ ਲਿਆ, ਆ ਕੇ ਮਸ਼ੀਨ ਚਲਾ ਦੇ, ਦਿਨ ਰਾਤ ਤੇ ਜਦ ਤੇਰਾ ਦਿਲ ਕਰਦਾ ਜਦ ਖੜ੍ਹੀ ਕਰ ਲਈਂ। ਮੈਂ ਕਹਿੰਦਾ ਵੀ ਨਹੀਂ ਬਾਈ ਦੇਣਾ ਦੇ ਸਕਦੇ ਇਹਨਾਂ ਦਾ ਹਨਾ। ਬਾਕੀ ਆਲੇ ਦੁਆਲੇ ਏਰੀਏ 'ਚ ਵੀ ਬਾਈ ਹਨਾ ਇਹਨਾਂ ਦੀ ਬਦੌਲਤ ਜਿਹੜੀ ਅੱਜ ਮਸ਼ੀਨ ਇਹ ਏਰੀਏ ਦੇ ਵਿੱਚ ਚੱਲਦੀ ਆ ਹਨਾ, ਬਾਈ ਕਾਲੂ, ਬਾਈ ਅੰਕਲ, ਇਹਨਾਂ ਦੀ ਬਦੌਲਤ ਹੀ ਚੱਲਦੀ ਆ। ਮੈਂ ਕਹਿੰਦਾ ਵੀ ਜਿੰਨਾ ਮੇਰਾ ਸਾਥ ਇਹ ਦਿੰਦੇ ਆ, ਮੇਰਾ ਸਾਥ ਬਾਈ ਕਿਸੇ ਨੇ ਨਹੀਂ ਦੇਣਾ। ਬਹੁਤ ਸੋਹਣਾ ਹਨਾ ਉਹ ਆ ਵੀ ਆਪਣਾ ਪਿਆਰ ਬਣਿਆ ਸਾਡਾ ਹਨਾ। ਨਾ ਤਾਂ ਦੇਖੋ ਸਾਡੀ ਕੋਈ ਰਿਸ਼ਤੇਦਾਰੀ ਆ ਦੋਨਾਂ ਦੀ, ਨਾ ਹੀ ਅਸੀਂ ਕੋਈ ਲਾਗ ਦੇ ਪਿੰਡਾਂ ਦੇ ਆ। ਬਸ ਆ ਵੀਡੀਓ ਕਰਕੇ ਹੀ ਹਨਾ ਵੀ ਇੰਨਾ ਪਿਆਰ ਸਾਡਾ ਇੱਕ ਦੂਜੇ ਨਾਲ ਬਣਿਆ। ਕਦੇ ਵੀ ਕਿਸੇ ਚੀਜ਼ ਦੀ ਮੈਨੂੰ ਲੋੜ ਆ ਤਾਂ ਮੈਂ ਬਾਈ ਮੇਥੇ ਪਿੱਛੇ ਨਹੀਂ ਭੱਜਦੇ ਹਨਾ, ਇਹਨਾਂ ਨੂੰ ਲੋੜ ਆ ਤਾਂ ਆਪਾਂ ਨਹੀਂ ਕਦੇ ਪਿੱਛੇ ਭੱਜਦੇ। ਮੱਕੀ ਦੇ ਸੀਜ਼ਨ ਆ ਨਾ ਬਾਈ, ਇਹ ਮੈਨੂੰ ਕਹਿੰਦੇ ਵੀ ਫੋਨ ਲਾਇਆ ਅੰਕਲ ਨੇ, ਚਲੋ ਆਪਾਂ ਕਿਹੜਾ ਇੱਕ ਦੂਏ ਦੇ ਜਾਣਕਾਰ ਤੇ, ਮੇਤੇ ਬਾਈ ਫੋਨ ਚੱਕਿਆ ਨਾ ਗਿਆ। ਫੋਨ ਚੱਕਿਆ ਨਾ ਗਿਆ ਤਾਂ ਦੂਏ ਦਿਨ ਹਰਦੇਵ ਬਾਈ ਦਾ ਫੋਨ ਆਇਆ ਬਾਠ ਦਾ, ਕਹਿੰਦਾ ਵੀ ਨਿੰਦਰਾ ਫੋਨ ਚੱਕ, ਸਾਡੇ ਬੰਦੇ ਦਾ ਫਾਰਮ ਆ, ਕਹਿੰਦਾ ਪੰਜਾਬ ਉੱਥੇ MP 'ਚ, ਵੀ ਤੈਨੂੰ ਫੋਨ ਲਾਈ ਜਾਂਦਾ, ਮੱਕੀ ਵੱਢਣੀ ਆ। ਚਲੋ ਮੇਰੀ ਗੱਲ ਹੋ ਗਈ ਨਾ ਗੱਲ, ਇਹ ਕਹਿੰਦੇ ਵੀ ਆ ਕੇ ਤੂੰ ਨਿੰਦਰਾ ਏਰੀਆ ਦੇਖ ਜਾ ਇੱਕ ਵਾਰ, ਵੀ ਤੈਨੂੰ ਸੈੱਟ ਲੱਗੇ ਹਨਾ, ਉੱਧਰ ਮਸ਼ੀਨ ਲਿਆਈਂ, ਚਾਹੇ 4 ਦਿਨ ਨੂੰ ਮਸ਼ੀਨ ਲਿਆਈਂ। ਆਪਾਂ ਵੀ ਬਾਈ ਫਿਰ ਹਨਾ ਬਾਈ ਹਰਦੇਵ ਹੋਣੀਂ ਵਿੱਚ ਪੈ ਗਏ ਜਦ, ਆਪਾਂ ਮੁੜ ਕੇ ਦੇਖਿਆ ਨਹੀਂ ਹੈਗਾ, ਠਾਹ ਦੇ ਕੇ ਮਸ਼ੀਨ ਲਿਆ ਕੇ ਅਗਲੇ ਦੇ ਬੂਹੇ ਖੜ੍ਹੀ ਕਰਤੀ। ਔਰ ਦੂਏ ਦਿਨ ਬਾਈ ਇਹਨਾਂ ਨੇ ਮਸ਼ੀਨ, ਚਾਹੇ ਮੱਕੀ ਹਰੀ ਤੀ ਚਾਹੇ ਸੁੱਕੀ ਤੀ ਹਨਾ, ਵੀ ਆਪਣੀ ਮਸ਼ੀਨ ਆ ਜਿਹੜੀ ਦੂਜੇ ਦਿਨ ਦਸ਼ਮੇਸ਼ ਆਪਣੀ ਚਾਲੂ ਕਰਤੀ ਤੀ। ਬਹੁਤ ਉਹ ਆ, ਬਾਕੀ ਮਸ਼ੀਨ ਬਹੁਤ ਜ਼ਿਆਦੇ ਆ, ਪੁੱਛੋ ਨਾ ਕੁਛ। ਬਾਕੀ ਇੱਕ ਗੱਲ ਹੋਰ ਆ ਨਾ ਬਾਈ, ਇੱਥੇ ਨਾ ਜਿਹੜੇ ਆਪਣੇ ਐਤਕੀਂ ਬੰਦੇ ਆਏ ਆ ਨਾ ਨਵੀਆਂ ਮਸ਼ੀਨਾਂ ਲੈ ਕੇ, ਆਪਣੇ ਅੰਕਲ ਦੇ ਕਿਤੇ ਲਾਗ ਲਾਉਣੇ ਦਾ ਵੀਰ ਆਇਆ ਹੋਣਾ ਕੋਈ ਇੱਧਰ ਮਸ਼ੀਨ ਲੈ ਕੇ। ਜਿਵੇਂ ਹੁਣ ਨਾ ਆਪਣੇ ਪੰਜਾਬ ਦੇ ਵਿੱਚ 5 ਵਿੱਘਿਆਂ ਦਾ, 4.75 ਵਿੱਘਿਆਂ ਦਾ ਕਿਤੇ ਕਿੱਲਾ ਹਨਾ, ਕਿਤੇ 5 ਵਿੱਘਿਆਂ ਦਾ। ਉਹਦੇ ਚੱਕਰ 'ਚ ਸਿਲਸਿਲੇ 'ਚ ਕੀ ਆ, ਆਪਣੇ ਹੁਣ ਆਪਾਂ ਵੀਡੀਓ ਵੂਡੀਓ ਪਾਉਂਦਾ ਰਹਿ ਕੇ ਪਾਉਂਦਾ ਹਨਾ ਵੀ ਅੱਜ ਚੱਕ ਤੇ 50 ਵਿੱਘੇ, ਚੱਕ ਤੇ 60 ਵਿੱਘੇ ਹਨਾ। ਰੇਟ ਅਗਲਾ ਕਹਿੰਦਾ ਵਿੱਘੇ ਦਾ 1000 ਰੁਪਈਆ ਰੇਟ ਆ, ਵੀ 1000 ਦੇ ਹਿਸਾਬ ਨਾਲ ਤਾਂ ਇਹ 5000 ਦਾ ਕਿੱਲਾ ਵੱਢਦੇ ਹੋਣਗੇ ਹਨਾ, ਵੀ ਉਹ ਆਪਣੇ ਪੰਜਾਬ ਵਾਲੇ ਵਿੱਘਿਆਂ ਦੇ ਹਿਸਾਬ ਨਾਲ ਵੀ ਇਹ ਤਾਂ 5000 ਦਾ ਕਿੱਲਾ ਵੱਢਤਾ ਯਾਰ, ਇਹਨਾਂ ਨੇ ਰੁਪਈਏ ਬਹੁਤ ਬਣਾਉਣੇ ਆ। ਪਰ ਉਹ ਵੀਰਾਂ ਦਾ ਨਾ ਥੋੜ੍ਹਾ ਜਿਹਾ ਮਿਸਿੰਗ ਆ ਉਹਨਾਂ ਦੀ ਇਹਨਾਂ ਮਨ ਦੇ ਵਿੱਚ। ਇਹ ਮਿਸਿੰਗ ਇਹ ਆ ਵੀ ਬਾਈ ਉਰੇ ਹਨਾ ਮੈਨੂੰ ਵੀ ਕਈ ਫੋਨ ਆਉਂਦੇ ਹੁੰਦੇ ਆ ਬਾਈ ਵੀ ਇੱਥੇ ਵਿੱਘਾ ਕਿੰਨੇ ਵਿਸਵਿਆਂ ਦਾ ਜਾਂ ਕਿੰਨੇ ਕਿੱਲਿਆਂ ਦਾ ਹਨਾ। ਤੇ ਕੀ ਵਿਸਵਿਆਂ ਦਾ ਤਾਂ ਬਾਈ ਪਤਾ ਨਹੀਂ, ਉਰੇ ਜਾਣੀ ਜਿੱਥੇ ਆਪਾਂ ਖੜ੍ਹੇ ਆ ਹੁਣ ਇੱਥੇ 20 ਵਿਸਵਿਆਂ ਦਾ ਵਿੱਘਾ ਹੈ। ਤੁਸੀਂ ਹਿਸਾਬ ਲਾ ਲਓ ਵੀ ਉਰੇ ਜਿਹੜੇ ਉਰੇ ਦਾ 1.75 ਵਿੱਘਿਆਂ ਕਿੱਲਾ ਬਣ ਜਾਂਦਾ ਆਪਣਾ ਉਹ।
ਇਹ ਮੇਰੇ ਜਿਹੜੇ ਨਵੇਂ ਹਨਾ ਕੰਬਾਈਨਾਂ ਲੈ ਕੇ ਆਉਂਦੇ ਆ ਵੀਰ, ਇਹ ਚੀਜ਼ ਨਾ ਵੀਰੇ ਪਹਿਲਾਂ ਪੁੱਛ ਪੜਤਾਲ ਕਰਿਆ ਕਰੋ ਨਾ ਚੰਗੀ ਤਰ੍ਹਾਂ। ਇਹ ਅੰਕਲ ਕੋਲੇ ਆਇਆ ਹੋਣਾ ਕੋਈ ਕੰਬਾਈਨ ਵਾਲਾ, ਉਹ ਦੱਸਦਾ ਹੋਣਾ ਵੀਰ ਨੂੰ, ਕਹਿੰਦਾ ਵੀ ਯਾਰ ਮੈਂ ਤਾਂ 5 ਵਿੱਘਿਆਂ ਦੇ ਭੁਲੇਖੇ 'ਚ ਆ ਗਿਆ ਵੀ ਉਰੇ 5 ਵਿੱਘੇ ਦਾ ਕਿੱਲਾ ਹੋਊਗਾ, ਵੀ ਮੈਂ ਤਾਂ ਹਿਸਾਬ ਲਾਇਆ ਤਾਂ ਵੀ ਜੇ 800 ਵੀ ਰੇਟ ਹੋਊਗਾ ਤਾਂ 5 ਵਿੱਘਿਆਂ ਦਾ ਵੀ 4-5 4000 ਰੁਪਏ ਬਣ ਜਾਂਦਾ। ਉਹਦੇ ਕਰਕੇ ਹੁਣ ਕਈ ਵੀਰਾਂ ਨੂੰ ਭੁਲੇਖਾ ਲੱਗਦਾ ਇਹ ਚੀਜ਼ ਦਾ ਹਨਾ, ਉਹਦੇ ਕਰਕੇ ਫਰਕ ਪੈ ਜਾਂਦਾ ਬਾਈ। ਉਰੇ ਆਏ ਤੇ ਅਸਲੀ ਰੂਪ ਪਤਾ ਲੱਗਦਾ। ਉਰੇ ਹੈਗਾ 1.75 ਵਿੱਘਿਆਂ ਦਾ ਕਿੱਲਾ, ਕਈ ਜਗ੍ਹਾ 2 ਦਾ, ਕਿਤੇ 1.75 ਦਾ, ਯਾਨੀ ਵਿੱਘਾ ਵੀ ਕਿਤੇ ਇੱਕ ਸਾਰ ਦਾ ਨਹੀਂ ਹੈਗਾ ਹਨਾ, ਕਿਤੇ 16 ਵਿਸਵਿਆਂ ਦਾ, ਕਿਤੇ 20 ਦਾ, ਅਲੱਗ-ਅਲੱਗ ਵਿਸਵਾ ਕਿ ਵਿੱਘਾ ਹਰੇਕ ਜਗ੍ਹਾ। ਬਾਕੀ ਅੱਜ ਬਾਬਾ ਜੀ ਦਾ ਨਾਮ ਲੈ ਕੇ ਮਹੂਰਤ ਆ ਨਾ ਕਰਤਾ ਤਾਂ ਉਹ ਚੱਲ ਗਈ ਦਸਮੇਸੋ। ਇਹ ਕਿੱਕਰਾਂ ਮੱਕੀ ਦੇ ਟਾਈਮ ਵੱਢੀਆਂ ਤੀਆਂ, ਮੱਕੀ ਦੇ ਟਾਈਮ ਵੱਢੀ ਤੇ ਮੁੜ ਕੇ ਫੇਰ ਅੰਕਲ ਹੁਣ ਕਹਿਣਾ ਵੀ ਜੜ ਤੇ ਚਕਾ ਦੇ ਇਹਨਾਂ ਨੂੰ। ਚਲੋ ਬਾਕੀ ਦੇਖੀਏ, ਰਾਜੂ ਉਹਨਾਂ ਦਾ ਫੋਨ ਆਈ ਜਾਂਦਾ। ਇਹ ਹੈਗਾ ਘੱਟੋ ਘੱਟ ਵੀ 20-22 ਵਿੱਘਿਆਂ ਦਾ ਘੇਰਾ ਹਨਾ, ਉੱਪਰ ਨੂੰ ਗੇੜਾ ਦੇ ਕੇ ਆ ਗਈ ਆਪਣੀ ਦਸਮੇਸੋ। ਬਾਕੀ ਥੱਲੇ ਇੱਕ ਵਾਰ ਚੈੱਕ ਕਰ ਲਈਏ ਬਾਈ, ਇਹਨਾਂ ਆਪਣੇ ਘਰ ਦੇ ਖੇਤ ਆ, ਇਹਨਾਂ ਦੇ ਖੇਤ ਨਹੀਂ ਹੈਗੇ, ਇਹ ਖੇਤ ਮੇਰੇ ਆ ਹਨਾ ਬਾਈ। ਜਦ ਤੋਂ ਮਸ਼ੀਨ ਲੱਗ ਜਾਂਦੀ ਆ ਬਸ ਉਹ ਤਾਂ ਵਿਚਾਰੇ ਟਰਾਲੀਆਂ ਤੇ ਲੱਗ ਜਾਂਦੇ ਆ ਨਾ ਦੋਏ, ਅੰਕਲ ਵੀ ਨਾਲ ਕਾਲੂ ਬਾਈ ਵੀ। ਲਓ ਜੀ ਬਾਈ, ਕਰੋ ਚੈੱਕ। ਮਾੜਾ ਮੋਟਾ ਹਨਾ ਇੱਕ ਅੱਧਾ ਦਾਣਾ ਤੁਹਾਨੂੰ ਪਤਾ ਵੀ ਰੀਹ ਰੂਹ ਨਾਲ ਵੀ ਝੜ ਜਾਂਦਾ ਹੁੰਦਾ। ਕਣਕ ਐਤਕੀ ਕਿਆ ਹਾਈਟ ਨਹੀਂ ਹੈਗੀ ਕਣਕ ਦੀ ਹਨਾ, ਇਹਨਾਂ ਨੇ ਛੋਟੀ ਕਣਕ ਬੀਜੀ ਹੋਈ ਆ। ਜਿਹੜੀ ਲੋਕਲ ਦੇ ਉਰੇ ਉਹਨਾਂ ਨੇ ਬੀਜੀ ਹੁੰਦੀ ਆ ਬਟਰੀ ਜੀ, ਇਹਨਾਂ ਨੇ ਦੂਏ ਨਾਰਮਲ ਵੀ ਛੋਟੀ ਹੁੰਦੀ ਜਿਹੜੀ ਉਹ ਬੀਜੀ ਹੋਈ ਆ ਨਾ। ਇਹਦੇ ਵਿੱਚ ਵੀ ਕਿਤੇ ਕਿਤੇ ਬੀਜ ਰਲਿਆ ਹੈਗਾ ਦੇ ਜਿਵੇਂ ਉੱਚੀ ਵੱਲ ਆ। ਠੀਕ ਆ ਗਗਨ, ਮਾਲ ਸਾਫ ਆ ਪੂਰਾ? ਹਾਂ, ਓਕੇ ਆ। ਇੱਕਣਾ ਕਣਕ ਆ, ਦੇਖ ਲਾ ਪੰਜਾਬੀ ਦਾ ਲੋਕਲ ਦਾ ਕਿੰਨਾ ਫਰਕ ਆ, ਹੈਂ?
ਹਾਂ।
ਜੇ ਕਿਤੇ ਆਪਾਂ ਇੱਧਰ ਲੋਕਲ ਦੇ ਦੀ ਵੱਢਦੇ ਉਹਨੇ ਕੱਦਾ ਪਰ ਘਰਵਾ ਜਾਣਾ ਤਾਂ ਵੀ ਮੇਰੀ ਕਣਕ ਪੱਕ ਗਈ।
ਹਾਂ, ਉਹਨੇ ਤਾਂ ਬਹੁਤ ਕਾਹਲ ਕਰਨੀ ਹੈ, ਜਮਾਂ ਐ ਛਣਕ ਗਈ ਕਣਕ। ਹਾਂ। ਜਮਾਂ ਸਾਫ ਮਾਲ ਆਇਆ, ਇੱਕ ਨੰਬਰ ਆਇਆ।
ਬਸ ਠੀਕ ਆ। ਜਿਹੜੀ ਮਾੜੀ ਮੋਟੀ ਹਰੀ ਜੀ ਲੱਗੀ ਨਾ, ਉਹ ਦਿਨ ਦਿਨ ਭੜਕਾ ਲਿਓ, ਸੁੱਕੀ ਜੀ ਬਹੁਤੀ ਛੱਡ ਲਿਓ, ਰਾਤ ਨੂੰ ਵੱਢਾਂਗੇ ਉਹਨੂੰ।
ਬਾਹਰ ਬਾਹਰ ਛੱਡਤਾ, ਉਧਰ ਅੱਧਾ ਅੱਧਾ ਘੇਰਾ ਛੱਡਤਾ।
ਬਸ ਠੀਕ ਆ।
ਹਾਂ।
ਲਓ ਜੀ ਬਾਈ, ਹੋ ਗਈ ਅੱਜ ਦੀ ਸਵੇਰ। ਰਾਤ ਆਪਾਂ ਤਾਂ ਸੌਂ ਗਏ, ਉਹ ਪਲਾਟ 'ਚ ਮਸ਼ੀਨ ਲਾਤੀ ਸੀ ਹਨਾ ਆਪਾਂ ਨੇ। ਉਹਦੇ ਬਾਅਦ ਇਹਨਾਂ ਨੇ ਉਹ ਸਾਰਾ ਪਲਾਟ ਆ ਜਿਹੜਾ ਰਾਤੋਂ ਰਾਤ, ਰਾਤੋਂ ਰਾਤ ਉਹ ਮੰਨ ਲਓ ਵੀ ਦੂਏ ਜ਼ਿਲ੍ਹੇ ਦੇ ਵਿੱਚ ਵੜ ਗਏ ਜਾ ਕੇ ਹਨਾ। ਇਹ ਉੱਥੇ 2 ਵਿੱਘੇ ਅੰਕਲ ਉਹਨਾਂ ਦੇ ਦੂਏ ਜ਼ਿਲ੍ਹੇ ਦੇ ਵਿੱਚ ਆ, ਉਹ ਦੂਏ ਜ਼ਿਲ੍ਹੇ ਦੇ ਵਿੱਚ ਵੱਢ ਕੇ ਰਾਤ ਮਸ਼ੀਨ ਆਪਣੀ ਉਹ ਖੜ ਗਈ ਸਾਹਮਣੇ।
ਮਨੀ ਉੱਥੇ ਹੀ ਪਿਆ, ਪਤਾ ਨਹੀਂ ਜੀ ਉੱਠਿਆ, ਪਤਾ ਨਹੀਂ ਉੱਠਿਆ। ਬਾਕੀ ਇੱਧਰ ਬਾਬੇ ਦੀ ਕਿਰਪਾ ਕਾ ਕਣਕ ਦਾ ਵੀ ਸੁੱਖ ਨਾਲ ਸੋਹਣਾ ਢੇਰ ਲੱਗ ਗਿਆ। ਆਪਾਂ ਤਾਂ ਰਾਤ ਪੈ ਗਏ ਤੇ ਕਿਉਂ ਐ ਬਾਈ ਭੱਜ ਨੱਠ ਦਿਨ ਦੇ ਵਿੱਚ ਹਨਾ। ਹੁਣ ਉੱਧਰ ਰਾਜੂ ਉਹਨਾਂ ਕੋਲ ਡੀਜ਼ਲ ਡੂਜ਼ਲ ਵੀ ਪਾ ਕੇ ਆਉਣਾ ਪੈਂਦਾ। ਇੱਥੇ ਪੰਪ ਲਵੇ ਤੇ ਬਈ ਹੈ ਨਹੀਂ ਕੋਈ। ਮੋਟਰਸਾਈਕਲ ਤੇ ਕੈਨਾਂ ਬਾਈ ਢੂਹਾਂ ਤੋੜ ਦਿੰਦੀਆਂ। ਚਾ ਦੋ ਗੇੜੇ ਲਾ ਲਾ ਨਾ ਤਾਂ ਬੰਦੇ ਨੂੰ ਸਮਝ ਲਓ ਵੀ ਐਂ ਕਰਦੇ ਜਿਵੇਂ 500-700 ਸਫ਼ਰ ਕਰਕੇ ਆਇਆ ਹੁੰਦਾ ਕਿਲੋਮੀਟਰ ਦਾ। ਬਾਕੀ ਕਰਦੇ ਆਪਾਂ ਅੰਕਲ ਕਾ ਗੱਲ ਚੱਲ ਕੇ ਵੀ ਕੀ ਨਿਕਲ ਰਿਹਾ ਕਣਕ ਦਾ। नेता जी, नेता कैसे हो? हाँ, बढ़िया।
बढ़िया।
ਰੋਟੀ ਬਾਈ ਨੇਤੇ ਦੀ ਹੈ ਨਾ ਵੀ ਇਹ ਚਾ ਦੋਏ ਮਸ਼ੀਨਾਂ ਤੇ ਰੋਟੀ ਦਾ ਕੰਮ ਹੈ।
अरे, अबे हाल बनाता हूँ।
ਹਾਂ, ਦੋਏ ਮਸ਼ੀਨਾਂ ਤੇ ਰੋਟੀ ਜਿਹੜੀ ਨੇਤਾ ਬਾਈ ਸਾਡਾ ਫੁੱਲ ਜਿੰਦਾਬਾਦ। ਆਹ ਦੇਖ ਲਓ ਇੱਧਰ ਹੁੰਦਾ ਪਾਣੀ ਗਰਮ ਨਹਾਉਣ ਵਾਸਤੇ ਹਨਾ। ਵਧੀਆ ਬਾਈ, ਇੱਥੇ ਬੈੱਡ ਲੱਗੇ ਹੋਏ ਆ, ਐ ਨਜ਼ਾਰੇ ਵਾਲੀ ਚੀਜ਼ ਆ। ਫਰਿੱਜ ਸਾਡੇ ਕੋਲ ਆ ਹਨਾ, ਮੋਟਰਾਂ ਸਾਡੇ ਕੋਲੇ ਆ, ਵੀ ਏਸੀ ਸਾਨੂੰ ਲੱਗਿਆ ਹੋਇਆ, ਕੋਈ ਕਮੀ ਨਹੀਂ ਹੈਗੀ ਫਾਰਮ ਦੇ ਵਿੱਚ। ਮੈਂ ਨਜ਼ਾਰੇ ਵਾਲਾ ਕੰਮ ਆ। ਆਹ ਦੇਖ ਲਓ ਪਾਣੀ ਦੇ ਮੋਟਰ, ਜਦ ਮਰਜ਼ੀ ਸੁੱਚ ਦੱਬ ਲਓ ਪੰਜਾਬ ਮੰਗਣਾ ਵੀ। ਇਹ ਨਹੀਂ ਹੈਗਾ ਵੀ ਊਂ ਖੂਹਾਂ ਚੋਂ ਭਰਨਾ ਹਨਾ। ਇੱਥੇ ਇੱਕ ਤਾਰ ਜਿਹੀ ਫਸਾਈ ਦੀ ਆ, ਉਹਦੇ ਕਨੈਕਸ਼ਨ 'ਚ ਲੱਗੇ ਹੋਏ, ਜਦੇ ਆਪਣਾ ਕੰਮ ਆ ਜਿਹੜਾ ਹੋ ਜਾਂਦਾ। ਬਾਕੀ ਦੋ ਕੈਨਾਂ ਰਾਤ ਡੀਜ਼ਲ ਦੀਆਂ ਭਰਾ ਕੇ ਲਿਆਂਦੀਆਂ ਨੇ ਆਪਣੇ ਦਸ਼ਮੇਸ਼ ਵਾਸਤੇ, ਇਹ ਹੁਣ ਪਾ ਦੇਣਗੇ। ਪਾਉਣ ਤੋਂ ਬਾਅਦ ਫਿਰ ਰਾਜੂ ਉਹਨਾਂ ਨੂੰ ਇੱਕ ਪਾ ਕੇ ਆਉਣਾ ਪੈਣਾ ਡੀਜ਼ਲ। ਕਿੱਦਾਂ ਅੰਕਲ? ਕਿਆ ਕਹਿੰਦੀ ਐ ਤੇਰੀ ਕਣਕ? ਦਬਾਊ ਟਰੈਕਟਰ? ਕਹਿੰਦੀ ਐ ਬੰਦਾ ਮਾਰ ਦੇ। ਹੈਂ? ਆਹ ਕਣਕ ਆ ਬਾਈ ਹਨਾ। ਰਾਤ ਕਿੰਨੇ ਵਜੇ ਬੰਦ ਕਰੀ ਅੰਕਲ ਮਸ਼ੀਨ?
ਆਪਾਂ ਤਕਰੀਬਨ 12, 12:15 ਕਰਤੀ ਸੀ।
ਕਹਿੰਦਾ ਲੋਕਾਂ ਦੇ ਦਿਨ ਦਿਨ ਲੋਕਾਂ ਦੇ ਲਾਓ, ਰਾਤ ਨੂੰ ਵੱਢੋ ਆਪਣੀ। ਆਹ ਦੇਖ ਲਓ, ਰਾਤ ਦੀ ਕਣਕ ਵੱਢੀ ਹੋਈ ਆ ਦਸ਼ਮੇਸ਼ ਨਾਲ। ਠੀਕ ਆ, ਓਕੇ ਆ।
Okay, okay.
ਥੋੜ੍ਹੀ ਵਿੱਚ ਮੱਖੀ ਜਿਹੀ ਹਰੀ ਕਰਕੇ ਆਉਂਦੀ ਆ ਹਨਾ।
ਉਹ ਕਾਹਨੂੰ, ਉਹ ਆਪਣੇ ਨਾ ਜਿੱਥੋਂ ਪਾਣੀ ਨਹੀਂ ਆਉਂਦਾ ਤਾਂ ਬਾਬੇ ਪੀਰ ਕੰਨੀ ਇੱਧਰ ਨੂੰ।
ਹਾਂ ਹਾਂ।
ਉਹ ਨਾਲੀ ਚ ਉਹਨੂੰ ਤਾਂ ਭਾਵੇਂ ਮਹੀਨਾ ਖੜਾਈ ਰੱਖ।
ਉੱਥੇ ਵੀ ਖੜਾ ਰਹਿਣਾ ਇੱਕਣੇ।
ਉੱਥੇ ਹਰਾ ਹੀ ਰਹੂ ਦਾਣਾ।
ਗਗਨ, ਹਰੀ ਦਿਖਾ ਦੀ ਗਗਨ ਉੱਥੇ ਨੂੰ। ਛੱਡ ਲਿਓ ਜਿੱਥੇ ਜਿੱਥੇ ਹਰੀ ਆ ਨਾ, ਕੋਈ ਗੱਲ, ਇੱਥੇ ਨੂੰ 20 ਵਾਰੀ ਮਸ਼ੀਨ ਲੰਘਣੀ ਆ। ਇਹ ਤਾਂ ਹੁਣ ਸਮਝ ਲਓ ਤੁਹਾਡਾ ਮੇਨ ਰਾਹ ਰੋਡ ਬਣਿਆ, ਜੀਟੀ ਰੋਡ ਇਹੀ ਆ।
ਆਪਾਂ ਰਾਹ ਬਣਾਇਆ ਹਲੇ।
ਹਾਂ, ਇਹ ਤੇ ਜੀਟੀ ਰੋਡ ਆਪਣਾ ਇਹੀ ਆ। ਹੁਣ ਰੇਲੀ ਇੱਥੇ ਨੂੰ ਜਾਣੀ ਆ, ਇੱਥੇ ਤੇ ਆਉਣੀ ਆ। ਹਾਂ, ਕਿਵੇਂ ਲੱਗਦਾ ਝਾੜ ਅੰਕਲ?
ਝਾੜ ਵਧੀਆ।
ਠੀਕ ਆ।
ਕਰਦਾ ਫਾਰਚੂਨਰ ਲਿਆਓ ਇੱਕ, ਇੱਕ 4x4 ਲਿਆਓ।
ਕਿਰਪਾ ਬਾਬੇ ਦੀ ਜਣੀ।
ਕੱਲ੍ਹ ਕਰਾਤਾ ਬੁੱਕ।
New Holland?
New Holland.
ਨੀਲਾ ਘੋੜਾ ਲਿਆਏਗਾ ਤੂੰ, ਹਟਦਾ ਨਹੀਂ।
ਹੋਰ ਫਿਰ।
ਉਹ ਆਏਂ ਆ, ਬੜੇ ਟਰੈਕਟਰ ਦਾ ਫਾਇਦਾ ਬਹੁਤ ਆ।
ਹੋਰ ਯਾਰ, ਪਲਾਉ ਪਲੂ ਨੂੰ ਔਖੇ ਹੁੰਦੇ ਆ ਫਿਰ।
ਨਾ ਨਾ, ਕੋਈ ਚੱਲ ਵਧੀਆ ਹੋ ਗਿਆ।
ਨਾ ਸੋਨਾਲੀਕਾ ਸੀ 60 ਦਾ।
ਕਦ ਲੈ ਕੇ ਆਉਣਾ ਵੇ, ਕਦ ਮਿਲਣਾ ਹੈ?
ਉਹ ਕਹਿੰਦੇ ਐਤਵਾਰ ਲੈ ਜਾਓ।
ਐਤਵਾਰ ਨੂੰ?
ਹਾਂ।
ਬਸ ਠੀਕ ਆ।
ਐਤਵਾਰ ਲਿਆਵਾਂਗੇ ਜਾਂ ਫਿਰ ਸੋਮਵਾਰ ਲਿਆਵਾਂਗੇ।
ਬਸ ਚੱਲਾਂਗੇ ਫੇਰ, ਦਿਖਾਵਾਂਗੇ ਤੁਹਾਨੂੰ ਨੀਲਾ ਘੋੜਾ ਬਾਈ ਐਮਪੀ ਚੋਂ ਹਨਾ। ਅੰਕਲ ਨੇ ਬੁੱਕ ਕਰਾਤਾ ਘੋੜਾ ਵੀ ਐਤਵਾਰ ਨੂੰ ਜਾਂ ਸੋਮਵਾਰ ਨੂੰ ਹੈ।
ਆਪਣੇ ਪੰਜਾਬ 'ਚ ਤਾਂ ਆਮ ਮਿਲ ਜਾਂਦੇ ਆ।
ਉਰੇ ਨਹੀਂ ਨਾ ਮਿਲਦੇ।
ਉਰੇ ਆਹ ਬੁੱਕ ਹੀ ਕਰਾਉਣਾ ਪੈਂਦਾ, ਉਹ ਕਹਿੰਦਾ ਬੁਕਿੰਗ ਤੇ ਲਿਆਵਾਂਗੇ।
ਇੱਥੇ ਬਾਈ ਲੈਂਦੇ ਨਹੀਂ ਨਾ ਲੋਕ।
ਕੱਲ੍ਹ ਫਿਰ 10,000 ਪਾਤਾ ਉਹਨੂੰ।
ਠੀਕ ਆ, ਚੱਲ ਵਧੀਆ। ਦਿਲਾ ਰਾਤ ਕੋਈ ਜਾਨਵਰ ਫਿਰ ਕੇ ਗਿਆ ਬਾਈ ਉਰੇ ਅੰਦਰ ਵੀ।
ਬਿੱਲੀ ਆ।
ਹੈਂ, ਆਹ ਦੇ ਪੈੜਾਂ ਪਈਆਂ ਹੋਈਆਂ।
ਬਿੱਲੀ ਆ।
ਹਾਂ, ਬਿੱਲੀ ਆ। ਬਾਕੀ ਆਪਣੀ ਪੰਜਾਬ ਔਰ ਐਮਪੀ ਦੀ ਕਣਕ ਦਾ ਬਾਈ ਇੰਨਾ ਫਰਕ ਆ ਹਨਾ। ਇੱਥੇ ਦੀ ਕਣਕ ਆ ਨਾ ਜਿਹੜੀ, ਇੰਨੀ ਚਮਕ ਮਾਰਦੀ ਆ ਵੀ ਜਿਹੜੇ ਪੰਜਾਬ ਦੀ ਕਣਕ ਆ ਨਾ, ਆਹ ਵਿੱਚ ਚੀਰਾ ਜਿਹੜਾ ਹੁੰਦਾ ਦਾਣੇ ਦੇ, ਇਹ ਬਿਲਕੁਲ ਕਾਲਾ ਹੁੰਦਾ।
ਮੈਂ ਦੇਖਿਆ ਮਸ਼ੀਨ ਦਾ 70-80 ਕੁਇੰਟਲ ਦਾ ਘੰਟੇ ਦਾ ਝਾੜ ਹੈਗਾ।
70-80 ਕੁਇੰਟਲ ਘੰਟੇ ਦਾ?
ਹਾਂ, ਮੰਨ ਕੇ ਚੱਲ ਆਪਾਂ ਕੱਲ੍ਹ 5, 5:30 ਲਾਈ ਆ ਮਸ਼ੀਨ।
ਹਾਂ।
ਤੇ ਆਹ 500 ਕੁਇੰਟਲ ਕਣਕ ਵੱਢਤੀ ਇਹਨੇ ਰਾਤ।
ਹੋ ਗਈ ਹੋਊਗੀ ਇੰਨੀ ਤਾਂ।
500 ਤੇ ਟਰਾਲੀਆਂ ਨੂੰ ਗਿਣਦਾ ਰਿਹਾ, 10 ਟਰਾਲੀਆਂ ਆਈਆਂ, 50-50 ਕੁਇੰਟਲ ਆਉਂਦੀ ਰਹੀ ਆ।
ਮੈਂ ਟੈਂਕ ਗਗਨ ਪੂਰਾ ਭਰ ਕੇ ਕੱਢਦੇ ਆ। ਪੂਰਾ ਭਰ ਕੇ। ਬਾਈ ਜੀ, ਟੈਂਕ 'ਚ
80 ਕੁਇੰਟਲ ਕਣਕ ਆ, ਉਹ 85 ਤੋਂ ਉੱਤੇ ਉੱਤੇ ਪੈਂਦੀ ਆ, 90 ਦੇ ਕਰੀਬ।
ਆ ਬੈੱਡ ਲਾ ਕੇ ਪੂਰਾ ਉੱਪਰ ਤੱਕ।
ਹਾਂ, ਮਗਰਲੇ ਬੰਗੇ ਪਾ ਕੇ।
ਹਾਂ।
ਹੁਣ ਅਸੀਂ ਮਤਲਬ ਉਹ ਤੋਂ ਬਿਨਾਂ ਲੈ ਕੇ ਆਉਂਦੇ ਸੀ ਵੀ ਉਹੀ 25-30 ਕੁਇੰਟਲ ਦੀ ਖਾਲੀ ਲਾ ਲਾ, ਮੈਂ 50 ਕੁ ਕੁਇੰਟਲ ਤੱਕਦਾ ਰਿਹਾ।
ਏਰੀਆ ਫੇਰ ਸਾਰਾ ਖੜਾ ਹਜੇ।
ਉਹ ਤਾਂ ਹਲੇ ਚੱਲ ਕੋਈ ਨਹੀਂ, ਹਲੇ ਰੂੰਗਾ ਜਿਹਾ ਤਾਂ ਵੱਢ ਲਿਆ।
ਦੋ ਪਲਾਟ ਈ ਵੱਢੇ ਆ ਤਾਂ, ਦੋ ਵੀ ਪੂਰੇ ਨਹੀਂ ਹੋਏ। ਇੱਥੇ ਤਰਪਾਲ ਵਿਛਾ ਲੈਣੀ ਸੀ, ਅੰਕਲ, ਦਾਣੇ ਇਹ 'ਚ ਜਾਂਦੇ ਆ।
ਵਿਛਾਉਂਦੇ ਆ, ਵਿਛਾਉਂਦੇ ਆ। ਰਾਤ ਉਰੇ ਫਸ ਗਈ ਟਰਾਲੀ, ਇਹ ਤੇ ਉੱਤੇ ਚਾੜ੍ਹਤੀ ਮੈਂ।
ਅੱਛਾ, ਅੱਛਾ, ਠੀਕ ਹੈ। ਗਗਨ, ਡੀਜ਼ਲ ਪਾ ਲਿਓ ਚੰਗਾ।
ਹਾਂਜੀ।
ਮੈਂ ਮਾੜਾ ਜਾ ਆਵਾਂ ਰਾਜੂ ਉਹਨਾਂ ਕੋਲ।
ਠੀਕ ਹੈ।
ਮੈਂ ਤਾਂ ਕਹਿੰਦਾ ਡੀਜ਼ਲ ਵਾਲੇ ਕੈਨਾਂ ਖਾਲੀ ਨੇ, ਮੈਂ ਨਾਲ ਨੂੰ ਉਧਰ ਨੂੰ ਦੋ ਕੈਨਾਂ ਭਰਾ ਕੇ ਉਹਨਾਂ ਨੂੰ ਪਾਏ ਆਉਂਦਾ ਪਰੇ।
ਨੇਤਾ ਲੱਗ ਗਿਆ ਰੋਟੀ ਲਾਉਣ?
ਹਾਂ, ਹਾਂ।
ਟਰਾਲੀ 'ਚ ਰੱਖ ਕੇ ਖਾਲੀ ਹੋ ਜਾਣਗੀਆਂ।
ਚੱਲ ਲੈ ਜਾ ਫਿਰ ਉਹ। ਉਹ ਐ ਵੀ ਗੇੜਾ ਬਾਜੂ ਇੱਕ। ਢੂਹਾਂ ਤੋੜ ਦਿੰਦਾ ਪੰਪ ਵੀ ਆ, ਡੀਜ਼ਲ ਦੀਆਂ ਕੈਨਾਂ ਢੂਹਾਂ ਤੋੜ ਦਿੰਦੀਆਂ ਮੋਟਰਾਂ। ਜਿਹੋ ਜਿਹਾ ਬੰਦਾ 500 ਕਿਲੋਮੀਟਰ ਸਫ਼ਰ ਕਰਿਆ ਸਮਝਦਾ ਦੋ ਕੈਨਾਂ ਡੀਜ਼ਲ ਦੀ ਮਸ਼ੀਨ 'ਚ ਪਾਇਆ ਆ। ਟਰਾਲੀ ਵੀ ਜੈਕ ਲਵਾ ਦੇ ਹੁਣ।
ਹੈਂ?
ਟਰਾਲੀ ਨੂੰ ਜੈਕ ਲਵਾ ਇਹਨੂੰ।
ਨਾ, ਪਰ ਇਹਨੂੰ 15-16 ਫੁੱਟੀ ਕਰ ਦੇਣੀ ਆ, ਵਧਾ ਦੇਣੀ ਆ ਇਹ। ਇਹ ਤੂੜੀ ਵਾਲੀ ਆ ਨਾ, ਇਹਦਾ ਗਲ ਜਿਹਾ ਮੂਹਰੇ ਲੰਬਾ। ਜੈਕ ਵਾਲੀ ਇੱਕ ਹੋਰ ਲੈ ਕੇ ਆਉਂਦੇ ਆ, ਡਬਲ ਟਾਇਰੀ।
ਹਾਂ, ਹਾਂ।
ਮੈਂ ਤਾਂ ਕਹਿੰਦਾ ਫੋਰਮੈਨ ਨੇ ਹੀ ਸੌਦਾ ਲਾ ਲਈਏ।
ਕਰ ਦੇਣਾ ਉਹਨੇ, ਉਹਦਾ ਬਹੁਤ ਕਾਰੀਗਰ ਆ ਬਾਈ ਟਰਾਲੀਆਂ ਦਾ।
ਨਾ, ਨਾ, ਟਰਾਲੀ ਦਾ ਹੀ ਸੌਦਾ ਲਾ ਲਈਏ ਵੀ ਤੂੰ ਪਿੰਡ ਜਾ ਕੇ ਹੋਰ ਲੈ ਲਈਂ।
ਜੇ ਚਿੱਟੀ ਜਿਹੀ ਦੇ ਦੇਵੇ ਵਧੀਆ।
ਹਾਂ, ਉਹ ਲੈ ਲੈਂਦੇ ਆ।
ਆਹ ਵਲਾਵਾਂ ਕੱਢ।
ਤਾਂ ਪੁੱਛ ਲੈਂਗੇ, ਕੋਈ ਨਹੀਂ।
ਆਹ ਡੰਡੇ ਚੋਂ ਵਲਾਵਾਂ ਕੱਢ ਲਓ, ਵੱਡੇ ਛੋਟੇ ਹੋ।
ਅੱਛਾ।
ਫੋਰਮੈਨ ਹਜੇ ਪਿੱਛੇ ਹੀ ਫਿਰਦਾ, ਹਜੇ ਕਹਿੰਦਾ ਮੈਂ ਦੋ ਕੁ ਦਿਨ ਹੋਰ ਲਾ ਲਵਾਂ। ਮੈਂ ਲਾ ਲਾ ਜਿੰਨੇ ਦਿਨ ਲਾਉਣੇ ਮਿੱਤਰਾ, ਜਿੱਦਣ ਇੱਥੇ ਆ ਗਿਆ ਤੈਨੂੰ ਪੈਣ ਨਹੀਂ ਦਿੰਦੇ ਅਸੀਂ। ਕਿਉਂ ਇੱਥੇ ਆਇਆ ਵੀ ਇਹਨਾਂ ਦੀ ਹੁਣ 118-20 ਵਿੱਘੇ ਦੀ ਤੂੜੀ ਤੇ ਇਹਨਾਂ ਦੀ ਉਹ ਬਣਾਉਣੀ ਆ ਦਿਨ ਰਾਤ ਚ ਬਾਈ ਥਾਣਾ ਇੱਧਰ, ਜਾਣੀ ਉੱਧਰ ਨਾਲੋਂ ਇੱਧਰ ਥੋੜ੍ਹਾ ਜਿਹਾ ਫਰਕ ਇਹ ਆ ਵੀ ਉੱਥੇ ਇੱਕ ਤਾਂ ਵੱਟ ਬਹੁਤ ਸੀ। ਤੂੜੀ ਵਾਲੀ ਮਸ਼ੀਨ ਜਦੋਂ ਵੱਟ ਟੱਪਦੀ ਆ ਹਨਾ, ਫੁੱਕਦੀ ਬਹੁਤ ਆ, ਇੱਕ ਟਰੈਕਟਰ ਨੂੰ ਝੂਟਾ ਬਹੁਤ ਮਾਰਦੀ ਆ। ਨੰਬਰ 2 ਤੇ ਪੱਥਰ, ਇੱਥੇ ਬਾਈ ਇੱਕ ਵੀ ਪੱਥਰ ਨਹੀਂ ਹੈਗਾ ਖੇਤ ਦੇ ਵਿੱਚ ਕਿਸੇ ਵਿੱਚ ਵੀ ਹਨਾ, ਵੀ ਤੂੜੀ ਵਾਲੀ ਮਸ਼ੀਨ ਬਿਲਕੁਲ ਥੱਲੇ ਮਿੱਟੀ 'ਚ ਲਾ ਕੇ ਵਿੰਗਣਾ, ਜਿਵੇਂ ਹੁਣ ਪੰਜਾਬ ਦੇ ਵਿੱਚ ਆਪਾਂ ਸਫਾਈ ਕਰਦੇ ਹਾਂ ਬਿਲਕੁਲ, ਚਾਹੇ ਬੰਦਾ ਐਂ ਕਰੀ ਜਾਵੇ ਪਰ ਉਰੇ ਪੱਥਰ ਨਹੀਂ ਆਊਗਾ।
ਆਹ ਰਾਤ ਨੂੰ ਵੱਢੀ ਆ, ਇਹਦਾ ਇਹ ਫਾਇਦਾ ਹੋਊਗਾ ਵੀ ਇਹਦੀ ਤੂੜੀ ਜ਼ਿਆਦਾ ਬਣੂਗੀ। ਹੁਣ ਦਿਨੇ ਕੱਲ੍ਹ ਲਾਈ ਮਸ਼ੀਨ ਅਸੀਂ ਅੰਕਲ, ਹਜੇ ਤਾਂ ਅਸੀਂ ਤਾਂ ਕਹੀ ਗਏ ਵੀ ਨਰਮ ਆ ਕਣਕ, ਨਰਮ ਆ, ਇੱਕ ਦੋ ਦਿਨ ਰੋਕ ਲਏ ਤੇ ਉਧਰ ਮਸ਼ੀਨ ਕੁਦਰਤੀ ਵਿਹਲੀ ਹੋ ਗਈ ਉਧਰ ਤੇ। ਜਦ ਮਸ਼ੀਨ ਲੱਗੀ ਆ ਕੇ ਉਰੇ ਭਰਾਵਾ ਤੂੜੀ ਮਸ਼ੀਨ ਨੇ ਲਾਣ ਸਿੱਟਦੀ ਜਿਹੜਾ, ਉਹ ਸੀਪਾਂ ਮੈਨੂੰ ਸਾਲਾ ਜ਼ਿਆਦੇ ਆਵੇ, ਜਿਵੇਂ ਦੁਪਹਿਰ ਨੂੰ ਆਉਂਦਾ ਨਾ ਸਿਖਰ ਦੁਪਹਿਰੇ ਦੇ ਵਿੱਚ, ਐਂ ਲਾਣ ਆਵੇ ਪਿੱਛੇ ਸੀਪਾਂ ਤੇ ਨੂੰ। ਫਿਰ ਹੌਲੀ ਸੀਪਾਂ ਖੋਲ੍ਹੀਆਂ, ਰਾਤ ਨੂੰ ਜਾ ਕੇ ਮਾਲ ਮਾੜਾ ਜਿਹਾ ਪੈਂਦਾ ਫਰਕ, ਸੈੱਟ ਜਿਹਾ ਹੁੰਦਾ। ਨਹੀਂ ਇੱਧਰ ਕਣਕਾਂ, ਇੱਕ ਰਾਹ ਦੀ ਬੜੀ ਪ੍ਰੋਬਲਮ ਆ ਇੱਧਰ ਸਾਰੇ ਖੇਤਾਂ ਵਾਲਿਆਂ ਨੂੰ, ਹਨਾ। ਮਤਲਬ ਜਿਹੜਾ ਫਾਰਮ ਪਰ ਤੇ ਹੁਣ ਰਾਹ ਬਣਿਆ, ਹੁਣ ਉੱਪਰ ਦੇ ਉੱਪਰ, ਉੱਪਰ ਦੇ ਉੱਪਰ ਆਈ ਜਾਣਗੇ। ਪੱਕਾ ਗਾਹਕ ਕਿਸੇ ਦਾ ਕੋਈ ਨਹੀਂ ਹੈਗਾ ਉਰੇ। ਜਿਹੜੀ ਮਸ਼ੀਨ ਜਿੱਥੇ ਲੱਗ ਗਈ ਬਾਈ, ਇੱਕ ਬੰਦਾ ਲੈ ਗਿਆ ਜੇ ਸਮਝ ਲਓ ਮਸ਼ੀਨ ਖੇਤ ਵੱਢਣ, ਚਾਹੇ 2 ਵਿੱਘੇ ਵੱਢਣੇ ਲੈ ਗਿਆ, ਇਹ ਨਹੀਂ ਪਤਾ ਵੀ ਸ਼ਾਮ ਨੂੰ ਉਹ 100 ਵਿੱਘਾ ਵੱਢ ਕੇ ਨਿਕਲੇ ਕਿ 200 ਵੱਢ ਕੇ ਨਿਕਲੇ। ਪੱਕਾ ਗਾਹਕ ਉਰੇ ਕੋਈ ਨਹੀਂ ਕਿਸੇ ਦਾ। ਬਸ ਜਿੱਥੇ ਮਸ਼ੀਨ ਜਿਹੜੀ ਵੜ ਗਈ ਜਾ ਕੇ, ਬਸ ਗਾਹਾਂ ਤੇ ਗਾਹਾਂ ਟਰਾਲੀਆਂ ਲਿਆਈ ਜਾਂਦੇ ਆ, ਵਢਾਈ ਜਾਂਦੇ ਆ। ਪੱਕਾ ਕਿਸੇ ਦਾ ਕੋਈ ਨਹੀਂ ਹੈਗਾ। ਇੱਕ ਨੇ ਅੰਕਲ ਗੱਲ।
ਆਈਂ ਆ, ਅੱਜ ਆਪਾਂ ਕੰਬਾਈਨ ਵਾਲੇ ਦੀ ਵੱਢਣੀ ਆ।
ਹੈਂ?
ਜਿਹਦੇ ਕੋਲੇ ਕੰਬਾਈਨ ਆ, ਉਹਦੀ ਵੱਢਣੀ ਆ ਅੱਜ ਆਪਾਂ।
ਅੱਛਾ।
ਦੀਪਕ ਦੀ।
ਦੀਪਕ ਦੀ।
ਹਾਂ।
ਉਹਦੇ ਵਿਚਾਰੇ ਦਾ ਸਟਾਫ ਹੀ ਨਹੀਂ ਆਇਆ, ਦੱਸ ਕੋਈ, ਹੈਂ। ਬਹੁਤ ਮੈਨੂੰ ਪੰਪ ਪਰ ਮਿਲਿਆ ਕੱਲ੍ਹ ਇੱਕ ਬੰਦਾ, ਕਹਿੰਦਾ, "ਸਰਦਾਰ ਜੀ, ਸਾਡੇ ਕੋਲ ਨਹੀਂ ਸਟਾਫ ਆਇਆ।" ਭੱਜ ਗਿਆ, 9 ਦਿਨ ਲਾ ਕੇ ਭੱਜ ਗਿਆ, ਕਹਿੰਦਾ ਖੜ੍ਹੀ ਤੇ ਭੱਜ ਗਿਆ। ਐਤਕੀਂ ਆਪਣੇ ਬੰਦਿਆਂ ਨੇ ਨਾ ਬਹੁਤੇ ਵਿੱਚ, ਮੈਂ ਕਹਿੰਦਾ ਵੀ ਇੰਨੇ ਫੋਨ ਆਉਂਦੇ ਆ ਵੀ ਜਿਹੜੀਆਂ ਚੀਜ਼ਾਂ ਕੰਬਾਈਨ ਦੇ ਵਿੱਚ ਨਾਰਮਲ ਜਿਹੀ ਗੱਲ ਹੁੰਦੀ ਹੈ ਨਾ, ਨਾਰਮਲ ਜਿਹੀ ਕਹਿ ਦਿੰਦੇ ਆਪਾਂ ਉਹਨੂੰ, ਉਹ ਚੀਜ਼ਾਂ ਬਾਰੇ ਵੀ ਬਾਈ ਬੰਦੇ ਪੁੱਛਦੇ ਆ। ਇੱਕ ਪਰਸੋਂ ਚੌਥੇ ਫੋਨ ਆਇਆ ਬਾਈ ਦਾ, "ਬਾਈ ਸੀਪਾਂ ਕਿੰਨੀਆਂ ਖੋਲ੍ਹੀਏ, ਕਣਕ ਤੇ ਲਾਉਣੀ ਆ।" ਮੈਂ ਕਿਹਾ ਯਾਰ ਦੱਸ ਸੀਪਾਂ ਦੀ ਕਿੱਡੀ ਗੱਲ ਹੁੰਦੀ ਆ ਵੀਰੇ ਯਾਰ, ਵੀ ਨਾਰਮਲ ਜਿਹੀ ਗੱਲ ਹੈ, ਇਹ ਤਾਂ ਕੋਈ ਬੜੀ ਤਾਂ ਹੈ ਨਹੀਂ। ਉਹਦੇ ਕਰਕੇ ਵੀ ਸਟਾਫ ਆ ਜਿਹੜੇ ਐਤਕੀਂ ਬਹੁਤ ਖਾਲੀ ਖੜ੍ਹੀਆਂ ਮਸ਼ੀਨਾਂ ਲੋਕਲ ਦੀਆਂ। ਆਹ ਬਾਈ ਜਿਹੜਾ ਨਾਂ ਲੈਂਦਾ ਹਨਾ, ਉਹਨਾਂ ਦੀ ਮਸ਼ੀਨ ਅਜੇ ਘਰੇ ਖੜ੍ਹੀ ਆ, 20 ਵਿੱਘੇ ਨਹੀਂ ਵੱਢੇ, ਅੱਧਾ ਸੀਜ਼ਨ ਲੰਘਣੇ ਵਾਲਾ ਹੋ ਗਿਆ ਨਾ। ਵੀ ਇਹ ਸਿਸਟਮ ਬਹੁਤ ਐਤਕੀਂ ਹੋਇਆ। ਮਨੀ ਅੱਜ ਉੱਠਦਾ ਨਹੀਂ ਬਾਈ, ਕਿਆ ਰਾਤ 'ਚ 12 ਵੱਜ ਗਏ, ਹਜੇ ਉੱਠਿਆ ਨਹੀਂ ਹੈਗਾ ਪਤੰਦਰ। ਫੋਨ ਲਾਉਂਦੇ ਆ, ਖੜ੍ਹ ਜਾਓ, ਦੇਖਦੇ ਆ ਵੀ ਉੱਠਿਆ ਕਿ ਨਹੀਂ ਉੱਠਿਆ। ਅੱਜ ਪਹਿਲੀ ਰਾਤ ਲੱਗੀ ਆ ਬਾਈ, ਪਹਿਲੀ ਰਾਤ ਦੇ ਵਿੱਚ ਬੰਦਾ ਡਾਂਵਾਡੋਲ ਹੋ ਗਿਆ, ਦੇਖ ਲਓ ਤੁਸੀਂ। ਆਹ ਕਣਕ ਆ ਜਿਹੜੀ ਗੜਿਆਂ ਵਾਲੀ ਹੈ ਨਾ, ਇਹ ਤਾਂ ਹਜੇ ਮੰਨ ਲਓ ਟਾਈਮ ਲਊਗੀ, ਘੱਟੋ ਘੱਟ ਵੀ 5-7 ਦਿਨ ਤਾਂ ਲਊਗੀ। ਆਹ ਆ ਗਈ, ਉਹ ਖੜ੍ਹੀ ਆ ਦਸ਼ਮੇਸ਼ ਚੋ ਆਪਣੀ। ਫੋਨ ਚੱਕਦਾ ਨਹੀਂ, ਸੁੱਤਾ ਪਿਆ ਇਹਦਾ ਮਤਲਬ ਹਜੇ। ਓ ਮਨੀ ਓਏ!
ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ
ਚੱਕਿਆ ਨਹੀਂ ਹੈਗਾ, ਚਲੋ ਠਾਲ ਕੇ ਆਉਣਾ ਪੈਣਾ, ਉਹਨੇ ਹਿੱਲਣਾ ਨਹੀਂ ਅੱਜ।
ਬਾਕੀ ਕਈ ਬੰਦੇ ਬਾਈ ਜ਼ਮੀਨ ਨੂੰ ਕਹਿੰਦੇ ਨੇ ਨਾ MP ਦੇ ਵਿੱਚ ਵੀ ਬਾਈ ਜ਼ਮੀਨ ਲੈਣੀ ਆ, ਨਿਗਾਹ ਰੱਖੀਂ ਕਿਤੇ ਵਧੀਆ ਜੀ, ਹਨਾ। ਜਿਹੜੀ ਆ ਤੁਹਾਨੂੰ ਫਸਲ ਨਿਕਲਦੀ ਦਿਖਾਉਣਾ, ਹਨਾ, ਸਾਰਾ ਬਾਈ ਅੰਕਲ ਹੁਣੀ ਵੀ ਜ਼ਮੀਨ ਇਹ ਵੀ ਦਿੰਨੇ ਆ। ਜੇ ਕੋਈ ਚਾਹਵਾਨ ਆਪਣੇ ਪੰਜਾਬ ਤੋਂ ਜਾਂ ਹਨਾ NRI ਭਰਾ ਆਪਣਾ ਕੋਈ ਹੈਗਾ, ਇਹ 118-20 ਵਿੱਘੇ ਦਾ ਟੱਕ ਆ। ਜਿਹੜੇ ਗੜੇ ਆ ਹਨਾ, ਆਹ ਸਾਰੇ ਘੱਟੋ ਘੱਟ ਵੀ 25-26 ਤਾਂ ਗੜੇ ਬਣੇ ਹੋਏ ਧਾਨ ਵਾਲੇ ਹਨਾ, ਵੀ ਧਾਨ ਲੱਗਦੇ ਆ ਖੇਤਾਂ 'ਚ, 25-26 ਖੇਤਾਂ 'ਚ ਤਾਂ। ਬਾਕੀ ਬੜੇ ਪਲਾਟ ਆ, ਪਾਣੀ ਦੀ ਬਾਈ ਕੋਈ ਸਮੱਸਿਆ ਨਹੀਂ ਹੈਗੀ। ਉਹ ਸਾਹਮਣੇ ਜਿੱਥੇ ਮਸ਼ੀਨ ਖੜ੍ਹੀ ਆ ਨਾ, ਉੱਥੇ ਖੂਹ ਆ, ਅੱਜ ਤੁਹਾਨੂੰ ਦਿਨੇ ਦਿਖਾਊਂਗਾ, ਪੂਰਾ ਉੱਪਰ ਤੱਕ ਫੁੱਲ ਆ। ਉਹਦੇ ਬਾਅਦ ਇੱਧਰ ਖੂਹ ਆ ਇੱਕ, ਇਹਦੇ ਵਿੱਚ ਜਿੱਥੇ ਆਪਾਂ ਪਾਣੀ ਪੀਣੇ ਵਾਲਾ ਭਰਦੇ ਹਾਂ ਜੀ, ਹਨਾ, ਵੀ ਮੋਟਰ ਸਿੱਟੀ ਹੋਈ ਆ। ਇੱਕ ਹੈਗਾ ਬਾਈ ਆਹ ਡੈਮ, ਇਹ ਡੈਮ ਤੁਸੀਂ ਹਿਸਾਬ ਲਾ ਲਓ, ਹੁਣ ਇਹਦੇ ਵਿੱਚ ਚਾਹੇ 10 ਮੋਟਰਾਂ ਸਿੱਟ ਦਿਓ, ਇਹਨੂੰ ਖਾਲੀ ਕਰ ਲਓ। ਜਦੋਂ ਇਹ ਖਾਲੀ ਹੋ ਗਿਆ, ਬਿਲਕੁਲ ਖਾਲੀ ਕਰਕੇ ਇਹਨੂੰ ਛੱਡ ਦਿਓ, ਦੂਏ ਦਿਨ ਤੁਹਾਡਾ ਡੈਮ ਉਹੀ 12 ਘੰਟੇ ਬਾਅਦ ਤੁਹਾਡਾ ਡੈਮ ਆ ਜਿਹੜਾ ਇਹ ਆਟੋਮੈਟਿਕ ਫੇਰ ਇਹ ਫੁੱਲ ਹੋ ਜਾਊਗਾ। ਨਹੀਂ MP ਦੇ ਵਿੱਚ ਕੀ ਆ ਨਾ ਵੀ ਬਹੁਤ ਦਿੱਕਤ ਸਮੱਸਿਆ ਆਉਂਦੀ ਹੈ ਪਾਣੀ ਦੀ, ਸਭ ਤੋਂ ਬੜੀ ਪ੍ਰੋਬਲਮ ਉਰੇ ਪਾਣੀ ਦੀ ਆ। ਚਲੋ ਜਿਹੜੇ ਮੇਰੇ ਵੀਰ ਹੈ ਨਾ MP ਦੇ ਵਿੱਚ ਹੈਗੇ ਆ, ਹੁਣ ਆਹ ਗਗਨ ਆ, ਇਹ ਵੀ ਬਾਈ ਲੋਕਲ ਦਾ ਹੀ ਆ ਨਾ, ਉਰੇ ਚਾਰ ਬੋਰ ਆ ਨੇ। ਸਵੇਰੇ ਅਸੀਂ ਇਹੀ ਗੱਲ ਚੱਲਦੀ ਸੀ, ਕਹਿੰਦਾ ਵੀਰੇ ਮੇਰੇ ਚਾਰ ਬੋਰ ਆ। ਮੈਂ ਕਿਹਾ ਤੇਰੇ ਕੋਲ ਤਾਂ ਪਾਣੀ ਬਹੁਤ ਆ, ਕਹਿੰਦਾ ਪਰ ਚੱਲਦਾ ਇੱਕ ਆ ਵੀਰੇ, ਤਿੰਨ ਬੰਦ ਆ। ਇਹ ਚੀਜ਼ ਆ ਵੀ ਬੋਰ ਹੋ ਜਾਂਦਾ, ਪਰ ਪਾਣੀ ਉਹਦੇ ਵਿੱਚ ਮੁਸ਼ਕਲ ਗੱਲ ਆਉਂਦਾ ਬਹੁਤ। ਜਿਹੜੀ ਇਹ ਜ਼ਮੀਨ ਆ ਬਾਈ ਉਰੇ ਹਨਾ, ਵੀ ਕੁਦਰਤੀ ਓ ਆ ਇਹ। ਇਹਨਾਂ ਨੇ ਅੰਕਲ ਉਹਨਾਂ ਨੇ ਇੱਥੇ ਡੈਮ ਆ ਜਿਹੜਾ ਨਾ, ਆਹ ਅੱਧੇ ਕੁ ਵਿੱਘੇ ਦੇ ਵਿੱਚ ਡੈਮ ਪੱਟਿਆ ਹੋਇਆ। ਇਹਦੇ ਨਾਲ ਪਾਣੀ ਆ ਜਿਹੜੀਆਂ ਆਹ ਰੱਸੀਆਂ ਬੰਨ੍ਹੀਆਂ ਹੋਈਆਂ ਨਾ, ਬੰਨ੍ਹ ਬੰਨ੍ਹ ਮੋਟਰਾਂ ਵਿੱਚ ਸਿੱਟੀਆਂ ਹੋਈਆਂ ਹਨਾ। ਉਹਦੇ ਬਾਅਦ ਪਾਣੀ ਆ ਜਿਹੜਾ ਪਾਈਪ ਲਾਈਨਾਂ ਦਾ ਜਾਂਦਾ। ਇੱਕ ਡੈਮ ਉਹ ਪਰੇ ਆ, ਇੱਕ ਇਹ ਆ, ਦੋ ਡੈਮ ਆ, ਦੋ ਜ਼ਮੀਨ ਦੇ ਵਿੱਚ ਦੋ ਖੂਹ ਆ। ਬਾਕੀ ਆ ਇਮਾਰਤ ਆ ਜਿਹੜੀ ਜਿਹੇ ਜਿਹੀ ਵੀ ਹਨਾ, ਪੁਰਾਣੇ ਉਹਨਾਂ ਦੇ ਵਿੱਚ ਪੱਥਰਾਂ ਨਾਲ, ਇਹ ਪੁਰਾਣੇ ਬੰਦੇ ਬਾਈ ਇੱਕਣੇ ਬਣਾ ਕੇ ਰੱਖਦੇ ਤੇ ਇਹ ਸਾਰੀ ਬਣੀ ਹੋਈ ਆ। ਮੇਨ ਰੋਡ ਆ ਆਪਣੇ, ਆਹ ਪਿੰਡ ਆ ਉਰੇ ਤੇ 2 ਕਿਲੋਮੀਟਰ, ਉਹਤੇ ਵਧੀਆ ਰੋਡ ਆਉਂਦੀ ਆ। ਰੋਡ ਤੋਂ ਬਾਅਦ ਆਹ ਥੱਲੇ ਨੂੰ ਜਿਹੜਾ ਮੇਨ ਰੋਡ ਆ ਪਿੰਡਾਂ 'ਚ ਨੂੰ ਜਾਂਦਾ, ਉਹ ਸਾਹਮਣੇ ਰੋਡ ਆ, ਉਹ ਰੋਡ ਤੇ ਮੰਨ ਲਓ ਵੀ 200 ਮੀਟਰ ਦੀ ਦੂਰੀ ਹੋਣੀ ਆ ਫਾਰਮ ਦੀ। ਰਾਹ ਵਧੀਆ ਹਨਾ, ਕੋਈ ਐ ਨਹੀਂ, ਕੋਈ ਗੱਲਬਾਤ ਨਹੀਂ ਹੈਗੀ। ਬਾਕੀ ਜੇ ਕੋਈ ਮੇਰਾ ਵੀਰ ਹੋਵੇ, ਬਾਕੀ ਗੱਲ ਕਰ ਸਕਦੇ ਹੋ ਤੁਸੀਂ ਹਨਾ ਫੋਨਾਂ ਤੇ ਵੀ। ਇਹਦੇ ਤੇ ਬਾਈ ਜ਼ਮੀਨ ਤੇ 17 ਕਰੋੜ ਰੁਪਈਆ ਤਾਂ ਲੱਗ ਗਿਆ। ਮੈਂ ਹਨਾ ਕਈ ਵੀਰ ਹੁਣ ਕਹਿਣਗੇ ਵੀਰੇ ਰੇਟ ਨਹੀਂ ਦੱਸਿਆ, 17, 17.5 ਕਰੋੜ ਰੁਪਈਆ ਇਹਦੇ 'ਤੇ ਲੱਗ ਗਿਆ। ਜੇ ਕੋਈ ਵੀਰ ਹੈਗਾ ਇਹ ਤੇ ਵੱਧ ਲਾਉਣੇ ਵਾਲਾ ਤਾਂ ਉਹੀ ਫੋਨ ਕਰੇ। ਜਾਣੀ ਮੈਂ ਪੁੱਛਿਆ ਤਾਂ ਅੰਕਲ ਨੂੰ, ਅੰਕਲ ਕਹਿੰਦਾ ਵੀ ਇੰਨਾ ਤਾਂ ਨਿੰਦਰਾ ਲੱਗ ਗਿਆ। ਵੀ ਆਪਾਂ ਜਿਵੇਂ ਹੁਣ ਇੱਥੇ ਨੂੰ ਇੱਕ ਪਾਈਪ ਲਾਈਨ ਲੰਘੀ ਹੋਈ ਬਈ, ਜਿਹੜੀ ਬੰਬੇ ਤੋਂ ਝਾਂਸੀ ਗੈਸ ਪਾਈਪ ਲਾਈਨ ਆ ਨਾ, ਉਹ ਇੱਥੇ ਨੂੰ ਪਾਈਪ ਲਾਈਨ ਲੰਘੀ ਹੋਈ ਵਿੱਚ ਨੂੰ। ਬਾਕੀ ਇੱਕ ਰੋਡ ਪਾਸ ਹੋਇਆ ਹੋਇਆ, ਉਹ ਪਰਾਂ ਨੂੰ ਰੋਡ ਪਾਸ ਹੋਇਆ, ਜਾਣੀ ਜ਼ਮੀਨ ਥੋੜ੍ਹੀ ਜਿਹੀ ਖੂੰਜਾ ਜਿਹਾ ਹੀ ਆਊਗਾ ਇੱਕ, ਉਹਦੇ ਵਿੱਚ ਰੋਡ ਪਾਸ ਹੋਇਆ, ਉਹ ਲੰਘਣਾ, ਉਹਦੇ ਕਰਕੇ ਜਿੱਦਣ ਉਹ ਰੋਡ ਨਿਕਲ ਗਿਆ, ਇਹਦੀ ਕੀਮਤ ਆ ਜਿਹੜੀ ਹੋਰ ਵੱਧ ਜਾਣੀ ਹੈ ਨਾ। ਆਹ ਡੈਮ ਹੈ ਇੱਕ, ਇਹ ਡੈਮ ਜਾਣੀ ਛੋਟਾ, ਇਹਦੇ ਵਿੱਚ ਵੀ ਪਾਣੀ ਸੇਮ ਦਾ ਹੀ ਆਉਂਦਾ ਹੈ, ਹਨਾ ਬਈ। ਉਹਦੇ ਬਾਅਦ ਆਹ ਇੱਕ ਖੂਹ ਆ। ਤਿੰਨ ਚੀਜ਼ਾਂ ਜਿਹੜੀਆਂ ਨਾ, ਪਾਣੀ ਦਾ ਸਾਧਨ ਆ ਤਿੰਨ ਦਾ, ਬਿਲਕੁਲ ਕੋਲ ਕੋਲੇ ਆ। ਆਹ ਲੈ, ਇੱਥੇ ਆ, ਆਹ ਲਓ ਜੀ, ਆਹ ਖੂਹ ਆ ਇੱਕ। ਬਾਕੀ ਐ ਵੀ ਫਸਲ ਦੀ ਕੋਈ ਦਿੱਕਤ ਨਹੀਂ, ਡੀਪੀ ਲੱਗੀ ਹੋਈ ਆ, ਲਾਈਟ ਹਨਾ, ਜਿਵੇਂ ਆਪਾਂ ਕਹਿੰਦੇ ਆ ਐਮਪੀ ਦੇ ਵਿੱਚ 100 ਰੁਪਈਆ ਮਹੀਨੇ ਵਾਲੀ ਲਾਈਟ ਆ। ਪਤਾ ਨਹੀਂ ਇੱਕ ਦਿਨ ਦਾ 100 ਰੁਪਈਆ, ਪਤਾ ਨਹੀਂ ਮਹੀਨੇ ਦਾ, ਆਪਾਂ ਅੰਕਲ ਨੂੰ ਪੁੱਛਦੇ ਆ। ਬਾਕੀ ਜਾਣੀ ਬਿਜਲੀ ਦਾ ਕੋਈ ਖਰਚਾ ਨਹੀਂ ਹੈਗਾ ਇਹ, ਹਨਾ, ਵੀ ਆਪਾਂ ਕਹੀਏ ਵੀ ਬਿਜਲੀ ਉਰੇ ਪਤਾ ਨਹੀਂ ਕਿੰਨਾ ਕੁ ਬਿੱਲ ਆਉਂਦਾ ਹੋਊਗਾ, ਡੀਪੀ ਲੱਗਿਆ। ਬਿਜਲੀ ਬਾਈ ਕੋਈ ਉਹ ਨਹੀਂ ਹੋਣੀ ਹੈਗੀ। ਇਹ ਤਾਂ ਆਪਣੇ ਤੇ ਆ ਵੀ ਮੋਟਰ ਚਾਹੇ 20 ਦੀ ਸਿੱਟ ਲਓ, ਚਾਹੇ 25 ਦੀ ਸਿੱਟ ਲਓ, ਚਾਹੇ 30 ਦੀ ਸਿੱਟ ਲਓ, ਕੋਈ ਉਹ ਨਹੀਂ ਹੈਗਾ, ਹਨਾ। ਬਾਕੀ ਉਹ ਤੁਹਾਨੂੰ ਪਤਾ ਹੀ ਆ ਵੀ ਅੱਜ ਕੱਲ੍ਹ 5 ਦੀ ਕਹਿ ਕੇ ਲਿਖਾ ਕੇ ਅਗਲਾ 15 ਦੀ ਰੇਕ ਪਾਈ ਫਿਰਦਾ। ਬਾਕੀ ਆਪਾਂ ਅੰਕਲ ਨੂੰ ਪੁੱਛ ਲੈਂਦੇ ਆ ਵੀ ਕਿੰਨੀ ਕੁ, ਕਿਆ ਹਿਸਾਬ ਕਿਤਾਬ ਆ। ਹੁਣ ਟਰਾਲੀ ਖਾਲੀ ਹੋ ਗਈ, ਹੁਣ ਜਾਊਗੀ ਆਪਣੀ ਮਸ਼ੀਨ 'ਚ ਡੀਜ਼ਲ। ਡੀਜ਼ਲ ਪਾਉਣ ਤੋਂ ਬਾਅਦ ਆਪਾਂ ਫਿਰ ਰਾਜੂ ਉਹਨਾਂ ਕੋਲ ਵੀ ਜਾਣਾ। ਉਹ ਵੀ ਇੱਥੇ ਹੀ ਖੜ੍ਹੀ ਆ ਮਸ਼ੀਨ ਕਿਤੇ ਜੰਗਲ 'ਚ, ਮੰਗਲੇ ਲਾਈ ਆ ਉਹਦੀ ਰਾਤ। ਐ ਅੰਕਲ।
ਹਾਂਜੀ।
ਕਿੰਨੇ ਵਿੱਘੇ ਜ਼ਮੀਨ ਆ ਆਪਣੀ ਇਹ?
ਇਹ ਬਾਈ ਜੀ ਆਪਣੀ ਹੈਗੀ ਆ 118 ਕੁ ਬਣਦੀ ਆ, ਮਤਲਬ ਮੰਨ ਕੇ ਚੱਲ 65 ਕੁ ਕਿੱਲੇ, 65 ਤੋਂ ਉੱਤੇ ਉੱਤੇ ਹੀ ਬਣ ਜਾ, 70 ਕੁ।
ਦਿੱਕਤ ਦੁੱਕਤ ਕੋਈ ਕਿਸੇ ਚੀਜ਼ ਦੀ ਉਰੇ?
ਕਾਸੇ ਦੀ ਦਿੱਕਤ ਨਹੀਂ, ਨਜ਼ਾਰਾ ਹੀ ਬੜਾ।
ਪਾਣੀ ਖੁੱਲ੍ਹਾ ਹੈ?
ਪਾਣੀ ਤਾਂ ਤੂੰ ਆ ਜਾ ਕੇ ਦੇਖ ਲੈ, ਹੁਣ ਕਿਸੇ ਦੇ ਖੂਹਾਂ 'ਚ
ਮੈਂ ਦੇਖ ਲਿਆ, ਮੈਂ ਦਿਖਾਤਾ, ਮੈਂ ਵੀ ਦਿਖਾ ਕੇ ਆਇਆ, ਦੋ ਡੈਮ ਤਾਂ ਫੁੱਲ ਖੜ੍ਹੇ ਆ ਯਾਰ, ਖਾਲੀ ਕਰਨੇ।
ਦੇਖ ਲੈ ਤਾਹਾਂ ਤੱਕ।
ਹਾਂ, ਮੈਂ ਉਹ ਵੀ ਦਿਖਾਉਣਾ ਅੱਜ ਆਪਾਂ ਨੇ ਐਮਪੀ ਦਾ ਵੀ ਨਹੀਂ, ਆਪਾਂ ਖੂਹ ਖਾਲੀ ਦੇਖਦੇ ਆ ਬਾਈ ਐਮਪੀ ਦੇ ਵਿੱਚ, ਹਨਾ। ਪਰ ਇੱਥੇ ਇਹ ਲਾਈਟ ਵਾਲਾ ਸਿਸਟਮ ਕੀ ਆ ਅੰਕਲ ਫਿਰ ਉਰੇ, ਵੀ ਬਿੱਲ ਬੁੱਲ ਆਉਂਦਾ ਕਿ ਨਹੀਂ?
ਬਿੱਲ ਉਰੇ ਕੁਛ ਨਹੀਂ ਹੈਗਾ।
ਹਾਂ।
ਤਾਂ ਆਪਾਂ ਨੂੰ ਤਿੰਨ ਮੋਟਰਾਂ ਨੇ ਆਪਣੀਆਂ।
ਹਾਂ।
ਬਾਕੀ ਉਹ ਇੱਕ ਦੋ ਕੂੰ ਸਿੱਟ ਲਈ ਦੀਆਂ ਨੇ।
ਹਾਂ।
ਤੇ 12-13 ਕੁ ਹਜ਼ਾਰ ਰੁਪਈਆ ਸਾਲ ਦਾ ਦਿੰਦੇ ਹੁੰਦੇ ਆ।
ਬਸ?
ਹਾਂ, ਵਿੱਚ ਹੀ ਘਰ ਘੁਰ ਦਾ ਲਾ ਕੇ, ਵਿੱਚ ਹੀ ਏਸੀ ਚੱਲੀ ਜਾਂਦੇ ਨੇ, ਵਿੱਚ ਹੀ ਹੀਟਰ ਹੂਟਰ ਚੱਲੀ ਜਾਂਦੇ, ਸਾਰਾ ਕੁਝ ਚੱਲੀ ਜਾਂਦਾ, ਤੇਰੇ ਸਾਹਮਣੇ ਹੀ ਆ, ਦੇਖ ਲੈ।
ਹਾਂ।
ਹੈਂ?
ਸਹੀ ਆ, ਲਾਈਟ ਦੀ ਤਾਂ ਬਾਈ ਕੋਈ ਦਿੱਕਤ ਨਹੀਂ ਹੈਗੀ ਇੱਥੇ। ਜਿੰਨਾ ਜਦੋਂ ਦੇ ਆਪਾਂ ਆਉਣ ਲੱਗੇ ਆ ਨਾ, ਹੁਣ ਵੀ ਦੇਖ ਲਓ ਬੱਲਮ ਜੇ 100-100 ਵਾਟ ਦੇ ਬਲਦੇ ਨੇ। ਹੁਣ ਪੰਜਾਬ ਦੇ ਵਿੱਚ ਕੀ 10 ਵਾਟ ਦਾ ਬੱਲਮ ਬਲ ਕੇ ਵੀ ਬੰਦਾ ਕਹਿੰਦਾ ਬੰਦ ਕਰੋ ਯਾਰ, ਬਿੱਲ ਜ਼ਿਆਦਾ ਆ ਜਾਊਗਾ। ਆਹ ਬਲਦਾ ਇੱਕ।
ਉਹ ਪਰੇ ਜਗਦੇ ਆ ਦੋ।
ਸਹੀ ਗੱਲ ਆ।
ਤੇ ਐਂ ਔਰ ਹੈਗੀ ਤਾਂ ਮੌਜ ਆ ਬਹੁਤ।
ਹਾਂ।
ਆਪਾਂ ਨੂੰ ਇੰਨਾ ਕੀ ਆ ਵੀ ਚੱਲ ਪਰਿਵਾਰ ਪਿੰਡ ਰਹਿੰਦਾ ਹਨਾ ਵੀ ਆਪਾਂ
ਹਾਂ, ਇਹੀ ਤੇਰੀ ਇਹੀ ਪ੍ਰੋਬਲਮ ਬਸ ਆਉਣੇ ਜਾਣੇ ਦੀ, ਨਹੀਂ ਤਾਂ
ਆਪਾਂ ਜਵਾਕਾਂ ਕਰਕੇ ਆਪਾਂ ਆਏ ਆ ਵੀ ਘੱਟ ਖਾ ਲਓ ਭਾਵੇਂ, ਜਵਾਕਾਂ ਨੂੰ ਤਾਂ ਵਧੀਆ ਪੜ੍ਹਾਓ ਲਿਖਾਓ।
ਹਾਂ ਹਾਂ, ਇਹ ਤਾਂ ਹੈ ਗੱਲ। ਆਏਂ ਆ ਬਈ, ਨਾਲੇ ਗੱਲ ਹੋਰ, ਫੈਮਿਲੀ ਨਾਲ ਹੋਵੇ ਉਹ ਬੰਦੇ ਨੂੰ ਫਾਇਦਾ ਹੈ।
ਹਾਂ ਹਾਂ ਹਾਂ।
ਹੁਣ ਇੱਥੇ ਐ ਵੀ ਉਹ ਪੰਜਾਬੀ ਨਹੀਂ ਹੈਗੀ। ਨਿਆਣੇ ਲਿਆਉਣ ਨੂੰ ਤਾਂ ਕਿਹੜਾ ਤੁਹਾਡੇ ਕੋਲ ਕਿਹੜਾ ਉਹ ਨਹੀਂ, ਜਗ੍ਹਾ ਘੱਟ ਆ ਉਰੇ, ਪਰ ਪੜ੍ਹਾਈ ਨਹੀਂ ਹੈਗੀ ਨਿਆਣਿਆਂ ਦੀ।
ਪੜ੍ਹਾਈ ਹੈ ਨਹੀਂ। ਹੁਣ ਤੂੰ ਲਾ ਲੈ ਇੱਥੇ ਜਿਹੜੇ ਪਿੰਡਾਂ ਦੇ ਲੋਕ ਨੇ, ਉਹ ਜਿਹਨੇ ਜਵਾਕ ਪੜ੍ਹਾਉਣੇ ਨੇ, ਕੋਈ ਗਵਾਲੀਅਰ ਪੜ੍ਹਾਉਂਦਾ, ਕੋਈ ਇੰਦੌਰ ਪੜ੍ਹਾਉਂਦਾ, ਕੋਈ ਭੋਪਾਲ ਪੜ੍ਹਾਉਂਦਾ, ਇੱਕ ਇੱਕ ਬੰਦਾ ਉਹਨਾਂ ਜਵਾਕਾਂ ਦੇ ਕੋਲੇ ਆ, ਕਮਰੇ ਲੈ ਕੇ ਰਹਿੰਦਾ ਉੱਥੇ।
ਨਾ ਫੇਰ ਪੰਜਾਬੀ ਫੇਰ ਨਹੀਂ ਹੈਗੀ।
ਨਾ, ਪੰਜਾਬੀ ਫੇਰ ਨਹੀਂ ਹੈਗੀ।
ਨਿਆਣਿਆਂ ਦਾ ਬਾਈ ਮੈਂ ਤਾਂ ਇੱਕ ਗੱਲ ਦੇਖੀ ਆ ਵੀ ਜਿਵੇਂ ਹੁਣ ਤੁਸੀਂ ਲਾਏ ਹੋਏ ਅਕਾਲ ਅਕੈਡਮੀ 'ਚ ਨਿਆਣੇ ਲਾਓ।
ਹਾਂ।
ਮੈਂ ਤਾਂ ਆਪ ਬਾਈ ਅਕਾਲ ਅਕੈਡਮੀ 'ਚ ਲਾਉਣੇ ਆ ਦੋਵੇਂ।
ਬਾਈ ਇੰਨਾ ਵਧੀਆ, ਰੂਹ ਖੁਸ਼ ਹੁੰਦੀ ਆ। ਬੱਚੇ ਦੇਖ ਲਾ ਭੋਰਾ ਭੋਰਾ ਨੇ, ਸਵੇਰੇ ਉੱਠ ਕੇ ਆਪ ਨਹਾ ਕੇ ਉਹਨਾਂ ਨੇ ਪਾਠ ਕਰਨਾ ਸਕੂਲ ਜਾਣ ਤੋਂ ਪਹਿਲਾਂ।
ਲੈ, ਕਿਆ ਉਮਰ ਆ ਹਜੇ ਨਾਲੇ?
ਕੀ ਉਮਰ ਹੈ? ਇੱਕ ਹਾਲੇ 4.5 ਕੁ ਸਾਲ ਦਾ, ਇੱਕ 6 ਸਾਲ ਦਾ।
ਲੈ ਦੱਸ।
ਉੱਠ ਕੇ ਪਰਨੇ ਬੰਨ੍ਹ ਕੇ ਤੜਕੇ ਇਸ ਵੇਲੇ ਤਾਂ ਮੇਰੇ ਕੋਲੇ ਉਹਨਾਂ ਨੇ ਆ ਜਾਣਾ, "ਦਾਦੂ ਪੱਗ ਬੰਨ੍ਹ ਦੇ, ਦਾਦੂ ਪੱਗ ਬੰਨ੍ਹ ਦੇ।"
ਅੱਛਾ, ਤੇਰੇ ਤੇ ਬੰਨ੍ਹਾਉਣੀ?
ਹਾਂ, ਪੱਗ ਮੈਂ ਬੰਨ੍ਹਣੀ ਆ। ਹੁਣ ਉਹਨੂੰ ਮੋਟੂ ਨੂੰ ਕਹਿ ਕੇ ਆਇਆ ਹੋਇਆ ਵੀ ਇਹਨਾਂ ਦੀਆਂ ਪੱਗਾਂ ਬੰਨ੍ਹ ਕੇ ਜਾਇਆ ਕਰੋ ਜੀ। ਤੇ ਜਾਣੀ ਬਹੁਤ ਵਧੀਆ ਅਕੈਡਮੀ ਆ। ਸਾਡੀ ਭਾਣਜੀ ਆ ਜਗਰਾਉਂ ਤੋਂ, ਉਹ ਵੀ ਅਕਾਲ ਅਕੈਡਮੀ 'ਚ ਉੱਥੇ ਪੜ੍ਹੀ ਆ, ਬਰੂ ਸਾਹਿਬ।
ਨਹੀਂ ਨਹੀਂ, ਵਧੀਆ
ਅੱਜ ਬਾਈ ਜੀ ਟੌਪ ਦੀ ਯੂਨੀਵਰਸਿਟੀ 'ਚ ਆ ਅਮਰੀਕਾ 'ਚ, ਉਹ ਗੋਰੀ ਆਪ ਲੈ ਕੇ ਗਈ ਸੀ। ਆਪਣੇ ਪੰਜਾਬ ਦੀਆਂ ਦੋ ਕੁੜੀਆਂ ਸੀ। ਹਾਂ। ਇੱਕ ਫਾਜ਼ਿਲਕਾ ਦੀ ਸੀ, ਇੱਕ ਆਪਣੀ ਭਾਣਜੀ ਸੀ ਜਗਰਾਉਂ ਤੋਂ।
ਅੱਛਾ, ਉੱਧਰ ਅਕਾਲ ਯੂਨੀਵਰਸਿਟੀ ਵਾਲੇ ਆਪ ਲੈ।
ਯੂਨੀਵਰਸਿਟੀ ਡਾਕਟਰ ਬਣ ਗਈ।
ਅੱਛਾ ਜੀ।
ਹਾਂਜੀ, ਡਾਕਟਰ ਲੱਗਣ ਲੱਗ ਗਿਆ ਮੂਹਰੇ। ਟੌਪ ਦੀ ਯੂਨੀਵਰਸਿਟੀ ਆ ਵਰਲਡ ਦੀ ਅਮਰੀਕਾ 'ਚ, ਉਹ ਆਪ ਆ ਕੇ ਲੈ ਕੇ ਗਈ। ਦੋ ਹੀ ਕੁੜੀਆਂ ਸਿਲੈਕਟ ਹੋਈਆਂ ਸੀ ਲੁਧਿਆਣੇ ਯੂਨੀਵਰਸਿਟੀ 'ਚ।
ਹੁਣ ਜਿਹੜੀ ਆਪਾਂ ਕਣਕ ਵੱਢੀ ਅੰਕਲ ਇਹ, ਹਾਂਜੀ। ਜਿਵੇਂ ਆਪਣੇ ਪੰਜਾਬ ਦੇ ਵਿੱਚ ਆਪਣਾ ਕਿੱਲਾ ਕੁ ਹੁੰਦਾ, ਇਹ ਉਰੇ ਕਿੱਲੇ ਕੁ ਦੇ ਹਿਸਾਬ ਨਾਲ ਕਿੰਨਾ ਕੁ ਝਾੜ ਨਿਕਲਦਾ ਵੀ ਕਿੱਲੇ ਦਾ?
ਬਾਈ ਜੇ ਹੁਣ ਆਪਾਂ ਕਿਹਾ ਨਾ, ਝੂਠ ਸਮਝਣਗੇ ਲੋਕ, ਹਨਾ। ਆਪਣੇ ਜੇ ਆਪਾਂ ਜੇ ਜ਼ੋਰ ਵੀ ਮਾਰਦੇ ਆਂ, ਦੇਖ ਆਪਾਂ ਚਾਰ ਚਾਰ ਤਾਂ ਰੇਹ ਪਾ ਦਿੰਦੇ ਆਂ। ਮੇਰੇ ਹਿਸਾਬ ਨਾਲ ਵੀ ਪੰਜ ਪੰਜ ਸਪਰੇਆਂ ਹੋ ਗਈਆਂ।
ਹੋ ਗਈਆਂ।
ਆਪਾਂ ਬਾਈ ਜੀ ਤੈਨੂੰ ਪਤਾ ਹੀ ਆ ਵੀ DAP 2 ਕੁ ਕਿੱਲੇ 'ਚ ਗੱਟਾ ਪਾਉਂਦੇ ਹੁੰਦੇ ਆ। ਹਾਂ। ਤੇ ਉਸ ਤੋਂ ਬਾਅਦ ਯੂਰੀਏ ਦਾ ਤਾਂ ਰੱਬ ਦਾ ਨਾਂ ਹੀ ਆ।
ਹੈ, ਪਾਉਣਾ ਹੀ ਨਹੀਂ।
ਉਹ ਚਲੋ ਪਹਿਲੇ ਰੇਹ ਮੂਹਰੇ ਮਾੜਾ ਸਿੱਟ ਦਈਦਾ ਵੀ ਕਦੇ ਦਬੇ ਨਾ, 3-4 ਵਿੱਘੇ ਦੇ ਵਿੱਚ, ਮਤਲਬ 2 ਕੁ ਕਿੱਲਿਆਂ 'ਚ ਗੱਟਾ। ਹਾਂ। ਸਪਰੇਅ ਕੋਈ ਹੈ ਹੀ ਨਹੀਂ ਬਿਲਕੁਲ ਵੀ।
ਉਰੇ?
ਹਾਂ, ਜਮਾਂ ਹੀ ਸਪਰੇਅ ਹੈ ਨਹੀਂ।
ਤਾਂ ਹੀ ਬਾਈ ਜ਼ਹਿਰ ਨਹੀਂ ਕਣਕਾਂ ਦੇ ਵਿੱਚ।
ਹਾਂ, ਹੁਣ ਜੇ ਮੈਂ ਕਹਿੰਦਾ ਆਪਾਂ ਟਰੱਕ ਭਰ ਕੇ ਗੱਡੀਆਂ ਉੱਥੇ ਪੰਜਾਬ ਭੇਜ ਦਈਏ, ਇਹਨੂੰ 4000, 4500 ਨੂੰ ਜਿਵੇਂ ਮਰਜ਼ੀ ਕਣਕ ਨੂੰ ਵੇਚੀ ਜਾ।
ਹਾਂ ਹਾਂ।
ਹਾਂਜੀ।
ਸਹੀ ਗੱਲ ਆ।
ਤੇ ਬਾਕੀ ਜਿਹੜੀ ਝਾੜ ਦੀ ਗੱਲ ਆ, ਝਾੜ ਆਪਣੇ ਨਾਲੋਂ 5-4 ਕੁਇੰਟਲ ਕਿੱਲੇ ਦਾ ਵੱਧ ਹੀ ਨਿਕਲਦਾ। ਤੂੰ ਹੁਣ ਹੋਰਾਂ ਲੋਕਾਂ ਦੀਆਂ ਵੀ ਵੱਢਦਾ ਹੀ ਆ।
ਨਹੀਂ, ਤੇਰਾ ਫਰਕ ਆ।
22 ਕੁਇੰਟਲ ਤੇ ਮਤਲਬ 11 12, 11 12 ਕੁਇੰਟਲ ਵਿੱਘੇ ਦੀ।
ਵਿੱਘੇ ਦੀ ਆ।
ਹੈਗੀ ਆ ਨਾ ਵਿੱਘੇ ਦੀ?
ਹੈਗੀ ਬਾਈ,
ਉਹੀ 2 ਵਿੱਘੇ ਦਾ ਕਿੱਲਾ ਲਾ ਲਾ, ਉਹੀ 24-25 ਕੁਇੰਟਲ ਦੀ ਕਣਕ ਕਿੱਲੇ ਦੀ ਹੋ ਗਈ। ਹੈਂ?
ਨਿਕਲਦੀ, ਵੱਧ ਨਿਕਲਦੀ ਆ ਨਾ।
ਹਾਂ, ਹਾਂ, ਹਾਂ।
ਜਿੱਦਾਂ ਯਾਰ ਨਾ ਤਾਂ ਕੋਈ ਰੇਹ ਆ ਬਾਈ, ਨਾ ਕੋਈ, ਆਹ ਦੇਖ ਲਓ ਕਣਕ ਤੁਹਾਡੇ ਸਾਹਮਣੇ ਪਈ ਚਮਕਾਂ ਮਾਰਦੀ ਆ। ਵੀ ਨਾ ਤਾਂ ਕੋਈ ਰੇਹ ਆ, ਨਾ ਹੀ ਕੋਈ ਸਪਰੇਅ ਆ ਹਨਾ।
ਜੀ।
ਬਾਕੀ ਜਿਵੇਂ ਅੰਕਲ ਨੇ ਦੱਸਿਆ ਵੀ ਚੀਜ਼ ਦੀ ਦਿੱਕਤ ਸਮੱਸਿਆ ਕੋਈ ਨਹੀਂ ਹੈਗੀ ਉਰੇ। ਆਪਣਾ ਇੱਧਰ ਮੱਕੀ ਵਾਲਾ ਕਟਰ ਆਪਣਾ ਆਹ ਕੋਠੇ ਦੇ ਵਿੱਚ ਖੜਾ, ਆਹ ਖੜਾ ਆ ਆਪਣਾ ਕਟਰ ਮੱਕੀ ਵਾਲਾ। ਬਾਕੀ ਜੇ ਕੋਈ ਚਾਹਵਾਨ ਹੈਗਾ ਹਨਾ ਜ਼ਮੀਨ ਦਾ, ਬਾਈ ਮੈਨੂੰ ਕਈ ਵੀਰਾਂ ਦੇ ਫੋਨ ਆਉਂਦੇ ਹੁੰਦੇ ਆ ਹਨਾ। ਇੱਕ ਆਪਣਾ ਵੀਰ ਡੀਲਰ ਆ ਇੱਥੇ ਤੋਂ, ਕਿਆ ਕਹਿੰਦੇ ਆ ਆਪਣੇ ਇਹਦੇ ਕੋਲ, ਜਗਰਾਵਾਂ ਕੋਲ ਤੋਂ, ਉਹ ਵੀ ਜਸਵੀਰ ਵੀਰ, ਉਹਦੇ ਵੀ ਚੰਗੇ ਫੋਨ ਆਉਂਦੇ ਰਹਿੰਦੇ ਆ, ਮਨਿੰਦਰ ਆ ਜ਼ਰੂਰ ਵੀਡੀਓ ਦੇ ਵਿੱਚ ਕਹੀਂ ਆ ਨਾ। ਬਾਕੀ ਆਪਾਂ ਨੈਕਸਟ ਵੀਡੀਓ ਦੇ ਵਿੱਚ, ਉਹਦਾ ਟਾਈਮ ਨਹੀਂ ਬਾਈ ਲੱਗਦਾ, ਉਹਨੇ ਵਿਚਾਰੇ ਨੇ ਕਈ ਵਾਰੀ ਕਿਹਾ ਨਾ, ਉਹਦਾ ਸਮਾਂ ਨਹੀਂ ਲੱਗਦਾ, ਕੀ ਕਰੀਏ ਯਾਰ, ਭੱਜ ਨੱਠ ਇੰਨੀ ਆ ਨਾ ਕਣਕ ਦੇ ਸੀਜ਼ਨ ਦੀ ਵੀ ਸਾਰੀ ਦਿਹਾੜੀ। ਕੱਲ੍ਹ ਤੁਸੀਂ ਹਿਸਾਬ ਲਾ ਲਓ, ਤਿੰਨ ਗੇੜੇ ਮੋਟਰਸਾਈਕਲ ਤੇ ਡੀਜ਼ਲ ਦੇ ਲਾਏ। ਇੱਕ ਪੰਪ 12-13 ਕਿਲੋਮੀਟਰ ਦੂਰ ਆ, 100 ਲੀਟਰ ਡੀਜ਼ਲ ਮੋਟਰਸਾਈਕਲ ਤੇ, 300 ਲੀਟਰ ਡੀਜ਼ਲ ਮੋਟਰਸਾਈਕਲ ਤੇ ਢੋਇਆ। ਸ਼ਾਮ ਨੂੰ ਮੈਂ ਕਹਿੰਦਾ ਬੱਸ ਹੋ ਗਈ ਬਾਈ, ਢੂਹੀ ਇੰਨੀ ਦੁਖਦੀ ਸੀ ਰਾਤ ਵੀ ਮੈਨੂੰ ਪਤਾ ਮੈਂ ਕਿੱਕਣ ਰਾਤ ਦਬ ਦਬਾ ਕੇ ਸੁੱਤਾ, 12-1 ਵਜੇ ਤੱਕ ਤਾਂ ਨੀਂਦ ਨਹੀਂ ਆਈ। ਫਿਰ ਮਸ਼ੀਨ ਚੱਲਦੀ ਤੀ ਇੱਧਰ, ਅੰਕਲ ਟਰਾਲੀਆਂ ਲਿਆਉਂਦਾ, ਮਨੀ ਵੱਢਦਾ ਤਾ, ਗਗਨ ਖਾਲੀ ਕਰਾਉਂਦਾ ਤਾ, ਸਾਰਾ ਸਿਸਟਮ ਨਾ ਨਾਲ ਦੀ ਨਾਲ ਚੱਲਦਾ ਤਾ। ਬਾਕੀ ਜੇ ਕੋਈ ਚਾਹਵਾਨ ਹੈਗਾ ਜ਼ਮੀਨ ਦਾ ਤਾਂ ਬਾਈ ਉਹ ਕਨੈਕਟ ਕਰ ਸਕਦਾ ਹਨਾ। ਆਪਣੇ ਅੰਕਲ ਦਾ ਨੰਬਰ ਆ 9815516036। ਇਹ ਨੰਬਰ ਮੈਂ ਤੁਹਾਨੂੰ ਦਿੰਦਾ, ਇਹਦੇ ਨਾਲ ਤੁਸੀਂ ਸਲਾਹ ਅੰਕਲ ਨਾਲ, ਕੋਈ ਗੱਲਬਾਤ ਹੋਰ ਵਿੱਚ ਕਮੀ ਪੇਸ਼ੀ ਰਹਿ ਗਈ ਹੋਵੇ ਨਾ, ਵੀ ਝੋਨਾ ਬਾਈ ਟੌਪ ਦਾ ਹੁੰਦਾ, ਤੁਸੀਂ ਦੇਖਿਆ ਮੱਕੀ ਟੌਪ ਦੀ ਹੁੰਦੀ ਆ, ਲੋਕ ਉਰੇ ਕੀ ਮੱਕੀ 8-8, 9-9 ਕੁਆਂਟਲ ਨਿਕਲਦੀ। ਅੰਕਲ ਦੀ ਮੱਕੀ ਜਿਹੜੀ 13-14 ਕੁਆਂਟਲ ਦੀ ਮੱਕੀ ਦਾ ਝਾੜ ਨਿਕਲਿਆ ਵਿੱਘੇ ਦਾ, ਬਹੁਤ ਸੋਹਣੀ ਮੱਕੀ ਨਿਕਲੀ ਆ। ਬਾਕੀ ਕਮੈਂਟ ਤੁਸੀਂ ਆਪਣੇ, ਜੇ ਕੋਈ ਮੇਰਾ ਵੀਰ ਹੈਗਾ, ਕਮੈਂਟ ਦੇ ਵਿੱਚ ਦੱਸ ਦਿਓ ਹਨਾ, ਲੋੜ ਆ ਕਿਸੇ ਨੂੰ ਨੰਬਰ ਦੀ ਅੰਕਲ ਦੀ, ਮੈਂ ਨੰਬਰ ਵੀ ਦੇ ਦੂੰਗਾ ਕਮੈਂਟਾਂ ਦੇ ਵਿੱਚ। ਬਾਕੀ ਤੁਹਾਨੂੰ ਨੰਬਰ ਦੇ ਦਿੱਤਾ ਹਨਾ। ਚਲੋ ਠੀਕ ਹੈ ਜੀ, ਹੁਣ ਆਪਾਂ ਜਾਣਾ ਰਾਜੂ ਉਹਨਾਂ ਕੋਲੇ, ਉਹਨਾਂ ਦੇ ਦੁਆਲੇ ਹੋਣਾ ਅੱਜ, ਉਹਨਾਂ ਨੂੰ ਡੀਜ਼ਲ ਸ਼ਾਇਦ ਪਾਉਣਾ ਪਵੇ, ਦੇਖਣਾ ਪੈਣਾ। ਚਲੋ ਠੀਕ ਹੈ, ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।